ਵਾਹਿਗੁਰੂ ਸਤਨਾਮ ਤੇਰਾ ਹੀ ਆਸਰਾ।
ਆ ਤੂੰ ਪੈਸੇ ਕਦੋਂ ਦੇਣੇ ਮੇਰੇ?
ਉਹ ਉਹ ਵੀ ਮੰਜਾ ਲਿਆਵਾਂ, ਦੋ ਮੰਜੇ ਕਰ ਲਗੇ
ਪੈਸੇ ਕਦੋਂ ਦੇਣੇ ਆ? ਪੈਸੇ ਮੇਰੇ ਕਦੋਂ ਦੇਣੇ ਆ ਤੂੰ?
ਬਸ ਠੀਕ ਆ, ਬਹਿ ਜਾਓ।
ਬਾਜੋ
ਮੈਂ ਸੁਣਾਉਣਾ ਤੁਹਾਨੂੰ ਦੋ ਤਿੰਨ ਗੱਲਾਂ ਸੁਣਾਉਣਾ ਯਾਰ, ਗੱਲਾਂ ਹੈਗੀਆਂ ਉਹ ਕਰਨ ਵਾਲੀਆਂ ਬਾਈ,
ਕਰਨਾ।
ਅੱਛਾ।
ਆਪਣੇ ਪੰਜਾਬ 'ਚ ਬੀਤੀ ਜਾਂਦੀਆਂ ਬਹੁਤ ਗਲਤ
ਹੂੰ।
ਹਾਂ
ਤੇ ਹੋਣੀਆਂ ਉਹ ਚਾਹੀਦੀਆਂ ਨਹੀਂ।
ਸਹੀ ਗੱਲ ਆ।
ਤੇ ਐਡਾ ਨਹੀਂ ਤਾਂ ਉਹਨੂੰ ਦੇਖ ਦੇਖ ਨਾ ਲੋਕ ਹੋਰ ਵੀ ਬਹੁਤ ਹਾਲਤ ਚਾਂਭਲੀ
ਚਾਵਲ ਜਾਂਦੇ ਆ।
ਚੱਲ, ਹਾਂ, ਚੱਲ ਜਾਂਦੇ ਆ।
ਜਾਂਦੇ ਆ ਬਾਈ। ਇੱਕ ਤਾਂ ਆਇਆ ਇੱਧਰ ਮੁੰਡੇ ਸੀ ਫਿਰੋਜ਼ਪੁਰ ਦੇ, ਪੰਜ ਛੇ ਜਾਣੇ ਸੀ, ਉਹ ਗੱਡੀ 'ਚ ਜਾਂਦੇ ਸੀਗੇ, ਅਲਟੋ ਵਰਗੀ ਗੱਡੀ ਸੀ ਇੱਕ, ਮੈਨੂੰ ਨਾਂ ਨਹੀਂ ਉਹ ਗੱਡੀ ਦਾ ਯਾਦ ਜਿਹਦੇ 'ਚੋਂ ਨਾਂ ਲੈਂਦੇ ਆ ਪੁਲਿਸ ਵਾਲੇ।
ਹੂੰ। ਹੂੰ।
ਹਾਂ
ਉਹਨਾਂ ਨੇ ਕਰਿਆ ਨਾ, ਰਾਹ 'ਚ ਤੁਰੇ ਜਾਂਦੇ ਆ ਤੇ ਨਾਲ ਉਹਦੇ ਜਵਾਕ ਆ, ਇੱਕ ਉਹ ਘਰ ਵਾਲਾ ਵਾ ਤੇ ਉਹ ਤਿੰਨੇ ਜਾਣੇ ਹੀ ਆ।
ਅੱਛਾ।
ਰਾਹ ਦੇ ਵਿੱਚ ਉਹਨੂੰ ਕਿਤੇ ਆਈ ਦੂਜੇ ਆਪਣੀ ਲੈਟਰਿੰਗ ਆਈ ਬੱਚੇ ਨੂੰ, ਕਹਿੰਦੀ ਉਲਟੀਆਂ ਕਰਦਾ, ਉਲਟੀਆਂ ਕਰਦਾ ਸੀ ਬੱਚਾ, ਉਲਟੀਆਂ ਕਰਾਈ ਜਾਂਦੀ ਸੀ ਉਹ ਜਨਾਨੀ ਮਤਲਬ।
ਅੱਛਾ। ਹੂੰ।
ਜਦੋਂ ਕਰਾਈ ਜਾਂਦੀ, ਉਹ ਜਿਹੜਾ ਉਹਦੇ ਘਰ ਵਾਲਾ ਸੀ ਉਹ ਉਹਦੇ ਨਾਲ ਜਿੱਦੀ ਜਾਂਦਾ ਸੀ ਆਪਦੇ ਘਰ ਵਾਲੀ ਨਾਲ, ਪਤਾ ਕੋਈ ਹੋਊ ਗੱਲਬਾਤ, ਬਹੁਤ ਜਿੱਦੇ ਆਪਸ ਵਿੱਚ, ਬਹੁਤ ਜਿੱਦੇ, ਤੇ ਜਿਹੜੀ ਲੱਫੜ ਮਾਰਦਾ ਹੀ ਉਹ ਜਾਵੇ ਬੰਦਾ।
ਅੱਛਾ। ਹੂੰ। ਹੂੰ। ਹੂੰ, ਪੂਰਾ ਆਕੜਨ।
ਹਾਂ, ਉਹ ਗੱਡੀ ਉਹਨਾਂ ਨੇ ਕੋਲੇ ਆ ਕੇ ਉਹਨਾਂ ਨੇ ਮੁੰਡਿਆਂ ਨੇ ਉਹਨਾਂ ਨੇ ਗੱਡੀ ਹੌਲੀ ਕਰੀ, ਉਹ ਪੰਜ ਛੇ ਜਣੇ ਸੀ ਗੱਡੀ, ਉਹ ਉਤਰਿਆ ਸਾਰੇ, ਉਤਰ ਕੇ ਤੇ ਉਹਨਾਂ ਨੇ ਛੁਡਾ ਤੇ ਉਹ ਕਹਿੰਦੇ ਵੀ ਤੁਸੀਂ ਸੜਕ 'ਤੇ ਕਾਹਤੋਂ ਜਲੂਸ ਕੱਢੀ ਜਾਂਦੇ ਆ, ਹੈਂ, ਵੀ ਜੇ ਕੋਈ ਤੁਹਾਡੀ ਗੱਲਬਾਤ ਆ ਤੁਸੀਂ ਆਪਦੀ ਘਰੇ ਕਰ ਲਓ, ਵੀ ਆਹ ਕਿੰਨੇ ਚਾਂਸ ਹੋਏ ਆ ਇਸ ਤਰ੍ਹਾਂ ਹੀ, ਵੀ ਫਿਰ ਅਗਲਾ ਕਹਿੰਦਾ ਯਾਰ ਕਿਸੇ ਨੇ ਬਚਾਇਆ ਹੀ ਨਹੀਂ ਕੋਈ,
ਹਾਂ, ਘਰੇ ਬਹਿ ਕਰ ਲੋ। ਹੂੰ ਹੂੰ। ਹੂੰ।
ਹਾਂ
ਵੀ ਅੱਗੇ ਇੱਕ ਦਿਨ ਮਾਰੀ ਆ ਘਰ ਵਾਲੀ, ਵੀ ਕਿਤੇ ਇਹੋ ਜਿਹਾ ਚਾਂਸ ਹੀ ਨਾ ਬਣ ਜੇ,
ਹਾਂ,
ਹੂੰ ਹੂੰ ਹੂੰ।
ਉਹ ਤਾਂ ਐਂ ਹੋਏ ਵਿਚਾਰੇ।
ਕੀ ਪਤਾ।
ਉਹ ਛੁਡਾ ਕੇ ਤੇ ਆਪਦੀ ਗੱਡੀ ਲੈ ਕੇ ਤੇ ਆਪਦੇ ਉਹ ਪਿੰਡ ਉੱਠ ਗਏ।
ਹੂੰ।
ਪਿੰਡ ਉਹਨਾਂ ਨੇ ਕੀ ਕਰਿਆ, ਮੈਂ ਤਾਂ ਦੇਖ ਛੁਡਾਏ ਉਹ,
ਹੂੰ ਹੂੰ।
ਹਾਂ,
ਉਹਨਾਂ ਨੇ ਜਾ ਕੇ ਥਾਣੇ ਰਿਪੋਰਟ ਕਰਤੀ ਦੋਨਾਂ ਜੀਆਂ ਨੇ।
ਅੱਛਾ।
ਜਦੋਂ ਥਾਣੇ ਜਾ ਕੇ ਰਿਪੋਰਟ ਕਰਤੀ ਦੋਨਾਂ ਜੀ ਨੇ, ਕਹਿੰਦੇ ਜੀ ਆਖੇ ਸਾਡੇ ਅਠੱਤੀ ਤੋਲੇ ਸੋਨਾ, ਹਾਂ ਵੀ ਅਠੱਤੀ ਤੋਲੇ ਸੋਨਾ ਸਾਡਾ, ਵੀ ਉਹ ਬੰਦੇ ਜਿਹੜੇ ਪੰਜ ਛੇ ਜਣੇ ਮੁੰਡੇ ਆਏ ਸਾਡੇ ਸਾਹਮਣੇ ਗੱਡੀ ਕਢਾਈ, ਗੱਡੀ ਕਢਾ ਕੇ ਸਾਨੂੰ ਲੁੱਟਣ ਪੈ ਗਏ
ਭੈਣ ਦੀ ਝੂੜੀ ਮਾਰੀ ਗਏ। ਹੂੰ। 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 ਭੈਣ ਵਾਹਿਗੁਰੂ।
ਲੁੱਟਣ ਪੈ ਗਏ।
ਦਵਾ ਦਾ। ਦੋ ਮੇਰੇ ਚਾਰ, ਦੋ ਚੂੜੀਆਂ ਇੱਧਰ, ਦੋ ਚੂੜੀਆਂ ਇੱਧਰ, ਜਿਹੜੀਆਂ ਕਿ ਖਣੀ ਉਹ ਬਾਰਾਂ ਤੇਰਾਂ ਤੋਲੇ ਦੀਆਂ ਦੱਸਦੀ ਸੀ, ਵੀ ਉਹ ਮੇਰੇ ਪਾਈਆਂ ਸੀ ਉਹ ਲਾ ਲਏ, ਇੱਕ ਮੇਰੇ ਹਾਣੀ ਰਾ ਹਾਣੀ ਹਾਰ ਪਾਇਆ ਵਾ ਸੀ ਰਾਣੀ ਹਾਰ,
ਹੂੰ। ਰਾਣੀ ਹਾਰ।
ਹਾਂ
ਹੂੰ।
ਇੱਕ ਕਹਿੰਦੀ ਉਹ ਲਾਹ ਕੇ ਲੈ ਗਏ।
ਹੂੰ।
ਫਿਰ ਮੇਰੇ ਘਰ ਵਾਲੇ ਦੀਆਂ ਛਾਪਾਂ ਕੜਾ ਤੇ ਲੈ ਗਏ, ਸਾਡੇ ਅਠੱਤੀ ਤੋਲੇ ਸੋਨਾ ਬਣਦਾ।
ਹੂੰ। ਹੂੰ। ਹੂੰ।
ਉਹਨਾਂ ਨੇ ਕੀ ਕਰਿਆ, ਚਲੋ ਉੱਥੇ ਰਿਪੋਰਟ ਲਿਖਾਤੀ ਤੇ ਉਹ ਗੱਡੀ ਦਾ ਨਾਂ ਲਿਓ, ਉਹਨਾਂ ਨੇ ਪੁਲਿਸ ਕੋਲੇ ਰਿਪੋਰਟ ਲਈ, ਜਦੋਂ ਲਿਖੀ ਹੁਣ ਪੁਲਿਸ ਵਾਲੇ ਬਾਈ ਇਨਵੈਸਟੀਗੇਸ਼ਨ ਕਰਨੀ ਹੋਈ ਹੈ।
ਹੂੰ ਹੂੰ ਹੂੰ।
ਹਾਂ
ਉਹਨਾਂ ਨੇ ਕੀ ਕਰਿਆ ਤੇ ਉਹਨਾਂ ਨੇ ਭਾਈ ਉਹ ਭਾਲਦੇ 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 ਉਹ ਗੱਡੀ ਵਾਲੇ ਲੱਭ ਗਏ, ਜਿਹੜੀ ਗੱਡੀ ਦਾ ਉਹ ਨਾਂ ਲੈਣ, ਨੰਬਰ ਵੀ ਦੱਸਣ, ਉਸ ਨੰਬਰ 'ਤੇ ਗੱਡੀ ਪੁਲਿਸ ਨੇ ਤਾਂ ਭਾਲ ਹੀ ਲੈਣੀ ਸੀ, ਭਾਲ ਲਈ।
ਹੂੰ। ਹੂੰ।
ਜਦੋਂ ਭਾਈ ਭਾਲ ਲਈ ਤੇ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਤੁਸੀਂ ਭਾਈ ਲੁੱਟ ਖੋਹ ਕਰੀ ਆ।
ਹੂੰ।
ਹਾਂ, ਸਹੀ ਗੱਲ ਆ।
ਉਹ ਜਦੋਂ ਲੁੱਟ ਖੋਹ ਦਾ ਨਾਂ ਲਿਆ, ਉਹ ਪੂਰੇ ਸਰਦੇ ਘਰਾਂ ਦੇ ਮੁੰਡੇ ਸੀ। ਜਦੋਂ ਘਰੇ ਪੁਲਿਸ ਗਈ, ਪੁਲਿਸ ਵਾਲੇ ਕਹਿੰਦੇ ਯਾਰ ਇਹ ਤਾਂ ਘਰ ਹੀ ਪਰਿਵਾਰ ਤਕੜਾ ਵਾ ਯਾਰ, ਇਹ ਕਿਵੇਂ ਇੰਨਾ ਤਾਂ ਲੜਨ ਵਾਲੀ ਨਹੀਂ ਹੈ ਇਹ।
ਔਖੇ ਪੂਰੇ। ਹਾਂ। ਹੂੰ ਹੂੰ।
ਉਹਨਾਂ ਨੇ ਕੀ ਕਰਿਆ ਭਾਈ ਪੁਲਿਸ ਕਰੇ ਤੇ ਉਹ ਕਹਿੰਦੇ ਵੀ ਉਹ ਕਰੋ, ਸਾਨੂੰ ਜਿਹਨੇ ਤੁਹਾਨੂੰ ਰਿਪੋਰਟ ਲਿਖਾਈ ਆ ਵੀ ਸਾਨੂੰ ਉਹਨਾਂ ਦੇ ਸਾਹਮਣੇ ਲੈ ਕੇ ਚੱਲੋ, ਵੀ ਫੇਰ ਤੁਹਾਨੂੰ ਦੱਸਾਂਗੇ ਵੀ ਚੋਰੀ ਅਸੀਂ ਕਰੀ ਜਾਂ ਨਹੀਂ ਕਰੀ।
ਹਾਂ, ਨਾਲ ਲੈ ਕੇ ਚੱਲਾਂਗੇ ਤੁਹਾਡੇ। ਹੂੰ।
ਉਹ ਕਹਿੰਦੇ ਠੀਕ ਆ। ਉਹਨਾਂ ਨੇ ਭਾਈ ਫੋਨ ਕਰਿਆ ਉਹਨਾਂ ਨੂੰ ਵੀ ਆ ਜਾਓ ਭਾਈ ਤੁਹਾਡੀ ਚੋਰੀ ਲੱਭ ਗਈ।
ਬੰਦੇ ਫੜੇ ਗਏ, ਬੰਦੇ ਫੜੇ ਗਏ। ਹਾਂ।
ਹਾਂ,
ਹਾਂ ਵੀ ਸ਼ਾਇਦ ਆਉਣ ਨਾ, ਵੀ ਤੁਹਾਡੀ ਚੋਰੀ ਭਾਈ ਲੱਭ ਗਈ ਤੇ ਆ ਜਾਓ।
ਹੂੰ ਹੂੰ।
ਆ ਜਾਓ।
ਚਲੋ ਉਹ ਭਾਈ ਕੀ ਕਰਿਆ ਤੇ ਉਹ ਥਾਣੇ ਆ ਗਏ।
ਹੂੰ।
ਜਦੋਂ ਥਾਣੇ ਆ ਗਏ ਤੇ ਥਾਣੇ ਆ ਕੇ ਭਾਈ ਬਹਿ ਗਏ, ਉਹ ਕਹਿੰਦੇ ਵੀ ਹਾਂ ਦੱਸੋ।
ਹੂੰ।
ਜਦੋਂ ਆਏ ਆਹਮਣੋ ਸਾਹਮਣੇ ਹੋਏ, ਯਾਰ ਅੱਖਾਂ ਕਿੱਥੇ ਰਲਣ, ਇੱਕ ਚੋਰੀ ਹੋਈ ਹੁੰਦੀ ਆ।
ਹਾਂ, ਕਿੱਥੇ ਆਇਆ ਕਿ ਸਿੱਧਾ ਚੱਕਣਾ।
ਹਾਂ, ਇੱਕ ਚੋਰੀ ਨਾਲ ਜਿਹੜੀ ਪੁਲਿਸ ਆ, ਪੁਲਿਸ ਦਾ ਬਾਈ ਦੁੱਧੋਂ ਪਾਣੀ ਛਾਣਦੇ ਆ, ਮਿੰਟ 'ਚ ਬੰਦੇ ਨੂੰ ਦੱਸਦੇ ਆ ਵੀ ਬੰਦਾ ਚੋਰ ਆ, ਵੀ ਆਹ ਬੰਦੇ ਨੇ ਆਹ ਹਰਕਤ ਕਰੀ ਆ, ਇਹਨੇ ਨਹੀਂ ਕਰੀ।
ਪਾਣੀ ਛਾਣ ਦਿੰਦੇ, ਛਾਣ ਦਿੰਦੇ। ਹਾਂ, ਵੀ ਕਿਵੇਂ ਆ ਇਹ ਜਾਂ ਨਹੀਂ ਕੀਤੀ। ਹਾਂ।
ਉਹਨੇ ਕੀ ਕਰਿਆ ਪੁਲਿਸ ਵਾਲਿਆਂ ਨੇ ਭਾਈ ਜਦੋਂ ਕ- ਘੂਰੇ ਤੇ ਕਹਿੰਦੇ ਜੀ ਹਾਂ ਆਹੀ ਮੁੰਡੇ ਆ।
ਹੂੰ।
ਉਹ ਕਹਿੰਦਾ ਸਾਹਿਬ ਠੀਕ ਆ, ਸਾਨੂੰ ਕੁੱਟ ਲਿਓ ਮਾਰ ਲਿਓ, ਤੁਸੀਂ ਦੇਖ ਲਿਆ ਸਾਡਾ, ਤੁਹਾਨੂੰ ਸੱਚ ਬੋਲਾਂਗੇ ਝੂਠ ਨਹੀਂ ਮਾਰਦੇ।
ਹੂੰ।
ਬਈ ਇਹ ਲੜੀ ਜਾਂਦੇ ਸੀ ਤੇ ਜਵਾਕ ਨੂੰ ਉਲਟੀ ਆਈ ਵੀ ਸੀ, ਇਹ ਦੋਏ ਜੀ ਆਪਸ ਲੜੀ ਜਾਂਦੇ ਸੀ।
ਹੂੰ।
ਅਸੀਂ ਨਾ ਅੱਗੇ ਇੱਕ ਦਿਨ ਕਾਰ ਦੇ ਵਿੱਚ ਮਾਰੀ ਜਨਾਨੀ ਇੱਕ ਬੰਦੇ ਨੇ, ਇਹ ਜਿਹੇ ਨਹੀਂ, ਤੇ ਸਾਨੂੰ ਤਾਂ ਇਹ ਸੀ ਵੀ ਕਿਤੇ ਉਹ ਕੰਮ ਹੀ ਨਾ ਹੋ ਜੇ, ਫਿਰ ਚਲੋ ਜੇ ਕੋਈ ਬਚਦਾ ਬਚਾ ਦਈਏ, ਤੇ ਅਸੀਂ ਗੱਡੀ ਕਢਾ ਕੇ ਛੜਾਏ ਆ, ਨਾ ਕਿ ਅਸੀਂ ਚੋਰੀ ਕਰੀਏ।
ਹੂੰ। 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 ਹੂੰ।
ਤਾਂ ਸਾਡੇ ਤੇ ਐਡਾ ਵੱਡਾ ਇਲਜ਼ਾਮ ਲਾਤਾ ਯਾਰ, ਅਸੀਂ ਇਹਨਾਂ ਨੂੰ ਬਚਾਇਆ ਵਾ।
ਹੂੰ।
ਹੈਂ, ਇੱਕ ਪਾਸੇ ਪਾਓ ਇਹਨਾਂ ਨੂੰ ਲੰਮੇ, ਇੱਕ ਪਾਓ ਸਾਨੂੰ।
ਹੂੰ, ਗਾੜ ਪਵੇ।
ਹਾਂ, ਜਦੋਂ ਪਿਆ ਉਹ ਗੱਲ ਪੁਲਿਸ ਨੇ ਕਰੀ, ਪੁਲਿਸ ਵਾਲਿਆਂ ਨੂੰ ਉਹਨਾਂ ਨੇ ਕਹਿਤੀ, ਪੈਂਦੀ ਕਹਿੰਦੀ ਨਹੀਂ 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 ਨਹੀਂ, ਇਹਨਾਂ ਨੇ ਨਹੀਂ ਕਰੀ।
ਹਾਂ।
ਉਹ ਕਹਿੰਦਾ ਹਾਂ, ਪੁਲਿਸ ਵਾਲੇ ਕਹਿੰਦੇ ਉਹ ਤੁਸੀਂ ਆਹ ਨੱਕੇ ਕਟਾ ਦੇਣੇ ਸੀ, ਕਾਹਦੇ ਕਿਹੜਾ ਲਾਲਚ ਕਰਿਆ ਤੁਸੀਂ, ਕੀ ਤੁਸੀਂ ਬਾਹਰੋਂ ਬਾਹਰੋਂ ਆਏ ਵੇ ਸੀ ਨਾਲੇ।
ਹਾਂ। ਹੂੰ। ਹੂੰ।
ਉਹ ਕਹਿੰਦੇ ਤੁਸੀਂ ਬਾਹਰੋਂ ਆਏ ਆ, ਬਾਹਰੋਂ ਆ ਕੇ ਯਾਰ ਤੁਸੀਂ ਅਠੱਤੀ ਤੋਲੇ, ਪਤਾ ਸੋਨਾ ਕਿੰਨਾ ਬਣਦਾ ਹੈਂ?
ਗਲਤ ਕੰਮ ਕਰੀ ਜਾਂਦੇ। ਹੂੰ।
ਜੇ ਅਠੱਤੀ ਤੋਲੇ ਘੱਟੋ ਘੱਟ ਪੱਚੀ ਸਤਾਈ ਲੱਖ ਦਾ ਤਾਂ ਬਣਦਾ ਹੀ ਆ।
ਹਾਂ, ਤੀਹ ਲੱਖ ਦਾ ਮੰਨ ਕੇ ਚੱਲ, ਦੋ ਲੱਖ ਦਾ।
ਹਾਂ, ਤੀਹ ਲੱਖ ਦਾ, ਤੀਹ ਲੱਖ ਰੁਪਈਆ ਤੁਸੀਂ ਬ- ਪੰਜਾਬ ਤੋਂ, ਐਡਾ ਭੋਲਾ ਪੰਜਾਬ ਨਹੀਂ ਹੈ, ਐਡੀ ਭੋਲੀ ਪੁਲਿਸ ਨਹੀਂ ਹੈ, ਇਹੋ ਜਿਹੀ ਭੋਲੀ ਜਨਤਾ ਨਹੀਂ ਹੈ ਜਿਹਨਾਂ ਨੂੰ ਤੁਸੀਂ ਫੁੱਦੂ ਬਣਾਉਣ ਨੂੰ ਫਿਰਦੇ ਆ, ਫੁੱਦੂ ਬਣਾਉਣ ਨੂੰ ਫਿਰਦੇ ਆ ਵੀ ਤੁਸੀਂ ਇਹ ਇਹ ਕਬਲ ਜਾਣ ਦਿਓ।
ਹਾਂ। ਹਾਂ, ਫੁੱਦੂ ਬਣਾਈ ਜਾਂਦੇ ਆ। ਹੂੰ। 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 ਹੂੰ।
ਚੱਲ ਜੀ, ਉਹਨਾਂ ਨੇ ਰੋਕ ਤੇ ਉਹ ਦੋਨੇ।
ਹੂੰ।
ਜਦੋਂ ਰੋਕ ਤੇ ਤੇ ਚੱਲ ਉਹ ਤਾਂ ਨਿਬੜਿਆ ਕੰਮ।
ਹੂੰ।
ਇੱਕ ਆ ਜਾ ਹੁਣ ਜਦੋਂ ਫਿਰ ਉਹੇ ਜਿਹੇ ਬੰਦੇ ਨੇ ਗਾਂਹ ਆਪਦੀ ਜਨਾਨੀ ਮਾਰੀ, ਜਨਾਨੀ ਮਾਰੀ ਆਪਦੀ
ਖਾਤਾ ਨਵਾਂ ਖੋਲ।
ਹੂੰ।
ਹੈ।
ਹੂੰ।
ਉਹ ਜਨਾਨੀ ਵੀ ਉਹਨੇ ਕਿਵੇਂ ਮਾਰੀ ਤੇ ਮਤਲਬ ਦਫ਼ਤਰ ਜਿਹੜੇ 'ਚ ਕੰਮ ਕਰਦਾ ਸੀ ਉਹ ਦਾ ਹਾਂ ਦਫ਼ਤਰ ਦੇ ਵਿੱਚ ਕੋਈ ਕੁੜੀ ਸੀਗੀ, ਉਹ ਕੁੜੀ ਦੇ ਨਾਲ ਭਾਈ ਚਲੋ ਉਹਦਾ ਉਹ ਹੋ ਗਿਆ ਪਿਆਰ ਹੋਇਆ, ਹਾਂ ਆ ਵਿੱਚ ਹੋਇਆ।
ਹੂੰ। ਹੂੰ। ਸੈੱਟ ਹੋ ਗਈ ਜਗਾੜ ਹਨਾ। ਹੂੰ। ਚੋਲ ਮੋਲ ਹੋ ਗਿਆ। ਹਾਂ।
ਚੱਲ ਤੇਰਾ ਭੜੂਆ ਪਿਆਰ ਹੋ ਗਿਆ, ਤੇਰੇ ਬੱਚੇ ਆ, ਇੱਕ ਨੌ ਦਸ ਸਾਲ ਦੀ ਕੁੜੀ ਆ, ਅੱਠ ਸਾਲ ਦਾ ਮੁੰਡਾ ਹੈਂ, ਜਿਹੜੇ ਜਿਹੜਾ ਉਹ ਮਤਲਬ ਕੁੜੀ ਨਾਲ ਵਿਆਹ ਕਰਾਉਂਦਾ ਸੀ।
ਤੂੰ ਭੈਣ ਚਦਾਈ ਚੱਲ। ਹੂੰ। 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 ਹੂੰ।
ਵੀ ਤੂੰ ਭੜਿਆ ਜੇ ਉਹਦੇ ਨਾਲ ਵਿਆਹ ਕਰਾਉਣਾ ਯਾਰ, ਖੇ ਖਾ ਲਾ ਜਿਹੜੀ ਖਾਣੀ ਆ, ਉਹੇ ਜੀ ਉਹ ਆ ਕੁੜੀ ਉਹ ਯਾਰ ਉਹ ਕੁੜੀ ਆ ਇੱਕ ਤੇ ਹਾਂ ਤੇ ਚਲੋ ਉਹਨੇ ਆ ਕੇ ਭਾਈ ਆਪਦਾ ਕਰਿਆ, ਯਾਰ ਤੂੰ ਸਾਡੀ ਦਫਾ ਹੀ ਵੜਤੀ ਯਾਰ ਗੱਲ ਦੀ।
ਆਹੋ, ਭੈਣ ਚਦਾਈ ਚੱਲ। ਹਾਂ। ਹੂੰ।
ਜਦੋਂ ਉਹਨੇ ਆ ਕੇ ਨਾ ਯਾਰ ਕਿੱਥੇ ਆਪਣੀ ਚੱਲਦੀ ਸੀ ਗੱਲ,
ਵੀ ਆਹੀ ਕੁੜੀ ਆ ਕੇ ਵੀ ਖੇ ਖਾਣ ਲੱਗ ਗਿਆ ਕਿ ਬਾਹਰ ਇਕੱਠੇ ਕੰਮ ਕਰਦੇ ਸੀ।
ਹਾਂ ਉਹਨੇ ਕੀ ਕਰਿਆ ਤੇ ਘਰੇ ਆਪਦੇ ਘਰ ਵਾਲੀ ਦੇ ਇਹਨਾਂ ਨੇ ਰੁਪਈਆ ਢਾਈ ਲੱਖ ਕਰ ਲਿਆ ਕਿਸੇ ਦੇ ਨਾਲ।
ਹੂੰ। ਹੂੰ।
ਢਾਈ ਲੱਖ ਮੁੰਡਿਆਂ ਨਾਲ ਤਿੰਨਾਂ ਚੌਹਾਂ ਨਾਲ ਕਰਕੇ ਕਹਿੰਦੇ ਵੀ ਰੁਪਈਆ ਦੇਵਾਂਗੇ ਤੁਹਾਨੂੰ ਢਾਈ ਲੱਖ ਤੇ ਲੁੱਟ ਖੋਹ ਦਾ ਬਣਾ ਦਿਓ ਪ੍ਰੋਗਰਾਮ, ਤੇ ਅਸੀਂ ਤੇ ਦੂਜਾ ਕਹਿ ਦਿਆਂਗੇ ਸਾਡੇ ਨਾਲ ਲੁੱਟ ਖੋਹ ਹੋ ਗਈ ਤੇ ਮੇਰੀ ਜਨਾਨੀ ਚਾਕੂ ਮਾਰ ਮਾਰ ਕੇ ਤੁਸੀਂ ਮਾਰ ਦਿਓ।
ਹੂੰ। ਹੂੰ। ਹੂੰ।
ਉਹਨੇ ਕਰਿਆ ਤੇ ਭਾਈ ਉਹੀ ਗੱਲ, ਉਹਨਾਂ ਨੇ ਗੱਡੀ ਤੇ ਸੀਗੇ, ਗੱਡੀ ਆ ਕੇ ਬਰਾਬਰ ਰੋਕੀ, ਰੋਕ ਕੇ ਤੇ ਜਨਾਨੀ ਕੱਢ ਲਈ ਵਿੱਚੋਂ, ਉਹ ਕੱਢ ਲਿਆ ਤੇ ਜਨਾਨੀ ਕੱਢ ਕੇ ਤੇ ਭਾਈ ਉਹਨੇ ਮ- ਜਨਾਨੀ ਦੇ ਚਾਕੂ ਮਾਰਨ ਲੱਗ ਗਏ, ਤੜਾਕ ਤੜਾਕ ਜੋ ਮਾਰੇ, ਬਹੁਤ ਰੋਈ ਜਨਾਨੀ, ਬਹੁਤ ਚੀਕਾਂ ਮਾਰੀਆਂ ਜਨਾਨੀ ਨੇ।
ਹੂੰ। ਹੂੰ। ਨਰਵਈ ਹੋ ਗਏ।
ਹਾਂ ਤੇ ਭਾਈ ਜਦੋਂ ਉਹ ਰੇ- ਲੇਰਾ ਮਾਰੇ, ਉਹ ਹੁਣ ਨਿਰਦਈ ਕੋਲੇ ਖੜਾ ਦੇਖੀ ਗਿਆ, ਦੇਖ ਲਾ ਤੂੰ।
ਹੂੰ।
ਤੇ ਐਵੇਂ ਮਾੜਾ ਮੋਟਾ ਕਰਦਾ ਉਹ ਖੱਬਾ ਸੱਜਾ ਜਿਹਾ।
ਪਖੰਡ ਕਰਦਾ ਉਹ।
ਉਹਨਾਂ ਨੇ ਹਾਂ ਮਾਰ ਜਦੋਂ ਮਾਰ ਮੂਰ ਕੇ ਸੜਤੀ ਭਾਈ ਉਹ, ਤੇ ਆ ਜਾ ਕੇ ਥਾਣੇ ਰਿਪੋਰਟ ਲਿਖਾਉਂਦਾ।
ਹੂੰ।
ਹਾਂ,
ਉਹਦਾ ਜਿਹੜਾ ਮੈਲਾ ਸੀ ਜਨਾਨੀ ਦਾ ਨਿਕਲਿਆ, ਉਹੀ ਆਪਦੇ ਲੀੜਿਆਂ ਲੂੜਿਆਂ ਤੇ ਐਵੇਂ ਮਲ ਲਿਆ
ਮਾਰ ਲਿਆ।
ਜਾਣ ਕੇ।
ਵੀ ਮੈਂ ਛਡਾਉਂਦਾ ਸੀ, ਆਦੇ ਮੇਰੇ ਵੀ ਲੀੜੇ ਆਏ ਭਿੱਜ ਗਏ, ਉਹ ਹੋ ਗਿਆ ਜੋ ਹੋ ਗਿਆ, ਤੇ ਦੂਜਾ ਐਂ ਕਰਦਾ ਰਿਹਾ।
ਹੂੰ। ਹੂੰ।
ਕਰ ਕੁਰ ਕੇ ਜਦੋਂ ਪੁਲਿਸ ਨੇ ਭਾਈ ਉਹ ਵੀ ਕਰ ਲਈ ਇਨਵੈਸਟੀਗੇਸ਼ਨ।
ਛੱਟ ਲਿਆ।
ਹਾਂ, ਜਦੋਂ ਉਹ ਕਰੀ ਤੇ ਇਹ ਸਿਆਣੇ ਕਹਿੰਦੇ ਜਦੋਂ ਪੁਲਿਸ ਨੇ ਕੱਢਣਾ ਹੋਵੇ ਨਾ ਬੰਦੇ ਨੂੰ ਮਿੰਟ 'ਚ ਹੀ ਕੱਢਦਾ, ਜਦੋਂ ਪਤਾ ਲੱਗਦਾ ਵੀ ਆਹ ਕੇਸ ਕਰਿਆ ਕਿਹਨੇ ਆ।
ਹੂੰ।
ਇਹਨੇ
ਪੁਲਿਸ ਕਹਿੰਦੀ ਵੀ ਇਹ ਕੇਸ ਕਿਸੇ ਕੁਛ ਨਹੀਂ ਕਰਿਆ, ਇਹਦੇ ਘਰ ਵਾਲੇ ਨੇ ਕਰਿਆ।
ਨਹੀਂ ਮਾਰਿਆ।
ਉਹਨੂੰ ਲਿਆ ਉਹਨੂੰ ਲਿਆ ਹਾਂ, ਤੇ ਜਦੋਂ ਕੱਢਿਆ ਸਾਹਮਣੇ ਤੇ ਕਹਿੰਦੇ ਆ ਬਈ ਇੱਧਰ ਕਰਾਂ ਮੈਂ
ਹਾਂ, ਚਾਕੂ ਮਾਰੇ।
ਹੂੰ।
ਤੇਰਾ ਦੱਸ ਤੂੰ ਕਿਹੜੇ ਲਾਲਚ ਦੇ ਵਿੱਚ ਕਰਿਆ।
ਹੂੰ।
ਜਦੋਂ ਉਹਨੇ ਹੁਣ ਜਿਹਦਾ ਕਹਿੰਦੇ ਕੁੱਟ ਖਾਲੀ, ਹੁਣ ਪੁਲਿਸ ਦਾ ਯਾਰ ਮਨਾਉਣ ਲੱਗੀ ਮਿੰਟ ਲਾਉਂਦੀ ਆ ਬਾਈ।
ਹਾਂ, ਲੈ, ਹੋਰ।
ਹਾਂ, ਮਨਾ ਲਿਆ ਉਹਨਾਂ ਨੇ। ਜਦੋਂ ਮਨਾਇਆ ਵੀ ਦੱਸ ਦੇ ਜੇ ਤਾਂ ਡਾਂਗ ਫਲਾਉਣੀ ਆ ਫਿਰ ਤਾਂ ਡਾਂਗ ਫਲਾ ਤੇ ਦੱਸ ਹੁਣ ਕਿਵੇਂ ਆ।
ਤਾਂ ਦੱਸ ਦੇ।
ਕਹਿੰਦਾ ਜੀ ਹਾਂ ਮੈਂ ਹੀ ਕਰਿਆ ਕੰਮ।
ਲੈ।
ਲੈ,
ਹੁਣ ਹਿਸਾਬ ਲਾ ਲਾ ਵੀ ਨਾ ਤਾਂ ਉਹ ਗਈ ਤੇ ਨਾਲੇ ਘਰ ਵਾਲੀ ਗਈ, ਨਾਲੇ ਜਿਹੜੀ ਆ ਬਦਨਾਮੀ ਹੁਣ ਉਹਦੀ, ਉਹਨੂੰ ਕਿਸੇ ਨੇ ਭੈਣ ਨੇ ਬਾਤ ਨਹੀਂ ਪੁੱਛਣੀ।
ਹੂੰ। ਨਾਲੇ ਜੇਲ੍ਹ 'ਚ ਬੈਠੇ ਆ।
ਅਗਲਾ ਕਹਿੰਦਾ ਜਿਹੜਾ ਆਪਦੀ ਜਨਾਨੀ ਦਾ ਨਹੀਂ ਬਣਿਆ ਇਹ
ਨਹੀਂ।
ਹੋਰ ਕਿਸੇ ਬਾਜੂ ਹੁਣ ਆਹ ਆਪਣੇ ਪਿੰਡ 'ਚ ਵੇਖਣ ਦੀ ਗੱਲ ਹੀ ਆ।
ਹੋਰ ਇਹ ਕਿਸੇ ਦਾ ਕੀ ਬਣ ਜੂ ਯਾਰ। ਕਿੱਥੋਂ ਤਾਈਂ ਰਿਸ਼ਤੇਦਾਰੀਆਂ ਤਾਈਂ ਕਿੱਥੋਂ ਤਾਈਂ ਇਹ ਖੇ- ਗੱਲਾਂ
ਹਾਂ,
ਕਿੱਡੀ ਆਹੋ ਲੈ।
ਜਾਣੀਆਂ ਹੈਂ।
ਬਹੁਤ ਜਾਣੀਆਂ।
ਹਾਂ, ਤੇ ਮਹਾਰਾਜ ਰੇਖਾ ਮੰਗਣਾ ਜਾ ਕੇ ਉਹ ਵੱਖਰਾ ਬਾਹਲਾ ਹੈ ਨੀ ਯਾਰ।
ਜਾਣੀ ਕਹਿ ਹਾਂ ਕਹਿਣ ਦਾ ਭਾਵ ਯਾਰ ਕੁੜੀਆਂ ਤਾਂ ਅੱਗੇ ਹੀ ਹੈ ਨਹੀਂ ਗੀਆਂ ਪਤੰਦਰੋਂ। ਮੁੰਡੇ ਮੈਨੂੰ ਮੈਂ ਤਾਂ ਵੀ ਬਾਈ ਬਾਈ ਸਤਾਈ ਸਤਾਈ ਸਾਲ ਦੇ ਤੁਰੇ ਫਿਰਦੇ ਆ ਜਿਹੜੇ
ਹੂੰ।
ਫਿਰਦੇ ਫਿਰਦੇ ਆ।
ਕਿ ਵਿਆਹ ਵਿਆਹ ਨਹੀਂ ਹੋਈਆਂ ਹੈਂ।
ਹੋਰ।
ਤੇ ਤੂੰ ਭੜੂਆ ਉਹਨੂੰ ਮਾਰਦਾ ਫਿਰ ਅੱਠ ਦਾ ਦਸ ਸਾਲ ਦੀ ਕੁੜੀ ਆ, ਅੱਠ ਸਾਲ ਦਾ ਮੁੰਡਾ
ਹੋਰ। ਲੈ,
ਹੂੰ। ਉਹ ਗੱਭਰੂ ਜਵਾਕ ਆ ਭੈਣ ਦਾ।
ਜਿਹੜਾ ਬੰਦਾ ਗਾਂਹ ਮਾਰਨ ਲੱਗਾ ਤੇ ਤੂੰ ਕਿੱਡੇ ਕਿੱਡੇ ਜਵਾਕ।
ਹੂੰ।
ਤੇ ਨਾ ਹੁਣ ਉਹ ਜਨਾਨੀ ਗਈ, ਨਾਲੇ ਉਹ ਕਹੂਗੀ ਵੀ ਦੇਖ ਤੂੰ ਮੇਰੀ ਖਾਤਰ ਕੀ ਕਰਿਆ।
ਹੂੰ।
ਉਹ ਵੀ ਗਈ ਤੇ ਆਪ ਵੀ ਸਜ਼ਾ ਹੋ ਗਿਆ ਤੇ ਜਨਾਨੀ ਵੀ ਮਾਰ ਲਈ, ਜਵਾਕਾਂ ਨੂੰ ਵੀ ਗਿਆ ਤੇ
ਕਰਿਆ।
ਹੂੰ।
ਰਿਸ਼ਤੇਦਾਰਾਂ ਨੇ ਵੀ, ਤੇ ਬਾਕੀ ਸਾਰੇ ਪਰਿਵਾਰ ਇੱਥੋਂ ਕਿੱਥੋਂ ਕਿੱਥੋਂ ਵਰਲਡ 'ਚ ਹੋ ਗਿਆ।
ਹੂੰ।
ਹਾਂ,
ਜਿੱਥੇ ਬੰਦਾ ਉਹਨੂੰ ਜਾਣੂ, ਜਿਹੜਾ ਬੰਦਾ ਉਹਨੂੰ ਪਛਾਣੂ, ਸਭ ਨੇ ਉਹਨੂੰ ਲਾਹਣਤ ਹੀ ਦੇਣੀ ਆ, ਓਏ ਤੂੰ ਇਹ ਕੀ ਕਰਿਆ, ਇਹ ਕੀ ਕਰਿਆ।
ਲਾਣ ਤੋਂ
ਕਹਿਣ ਦਾ ਭਾਵ ਆਈ ਪੰਜਾਬ ਆਪਣਾ ਇਸ ਪਾਸੇ ਹੈ ਨਹੀਂ ਸੀਗਾ ਤੇ ਬਹੁਤ ਜ਼ਿਆਦਾ ਬੁਰੀਆਂ ਹਾਲਤਾਂ ਹੋਈ ਜਾਂਦੀਆਂ।
ਗਿਰ ਗਿਆ ਭੈਣ, ਗਿਰ ਗਿਆ ਗਿਰ। ਅੱਜ ਨਹੀਂ ਵੇਖਿਆ ਹੋਰ ਇੱਕ ਭੈਣ ਗਾਲਾਂ ਕੱਢੀਆਂ ਦਾ ਵਾ ਗੁਰੂ ਗ੍ਰੰਥ ਸਾਹਿਬ ਨੂੰ ਮੂਨੇ ਦੇ ਬਾਅਦ
ਕਿਹੜਾ? ਹਾਂ
ਕਈਆਂ ਦਿਨਾਂ ਦੀ ਪਈ ਵੀ ਆ ਵੀਡੀਓ ਤਾਂ।
ਆ। ਨਹੀਂ, ਅੱਜ ਫੇਰ ਕੱਢੀ ਜਾਂਦਾ ਸੀਗਾ। ਹੁਣ ਮੈਂ ਇੱਕ ਚੱਕਿਆ ਲੁਧਿਆਣਾ ਚੱਕਾ, ਲੁਧਿਆਣੇ ਵਾਲਿਆਂ ਨੇ।
ਹਾਂ,
ਉਹ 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 ਤਾਂ ਕਿਸੇ ਨੇ
ਉਹ ਉਹ ਧਰਨੇ ਤੇ ਬੈਠੇ ਆ ਉਹਦੇ ਬੰਦੇ ਦੇ, ਉਹਨੇ ਕਹਿੰਦੇ ਤੇਰੀ ਭੈਣ ਨੂੰ ਚੋਦਾ ਮਿਲ ਤਾਂ ਸਹੀ ਕਹਿੰਦੇ।
ਗਾਲ ਨਹੀਂ ਕਰਨੀ। ਅੱਛਾ,
ਉਹ ਟਾਇਟ ਆ ਪੂਰਾ ਯਾਰ, ਫੁੱਲ ਟਾਇਟ ਹੋਇਆ ਕਹੀ ਜਾਂਦਾ ਉਹ ਗੁਰਦੁਆਰਿਆਂ ਨੂੰ
ਹੈਂ,
ਆ ਵੇ ਉਹ ਹੋ ਗਈ ਵੀਡੀਓ।
ਹਾਂ
ਦੀ ਜੇ ਉਹ
ਹਟਣਾ ਹਟਣਾ ਨਹੀਂ।
ਹਾਂ ਹਾਂ ਹਾਂ,
ਦੰਦ ਵੱਢੀ ਜਾਂਦਾ ਉਹ।
ਅੱਛਾ,
ਗੁਰਦੁਆਰਿਆਂ ਨੂੰ ਅੱਗ ਲਾ ਦੂੰਗਾ, ਫਲਾਣਾ ਕਰ ਦੂੰ, ਬਹੁਤ ਕੁਝ ਕਹਿੰਦਾ।
ਕਹਿੰਦਾ ਗੁਰਦੁਆਰੇ ਨੂੰ ਅੱਗ ਲਾ ਦੂੰ।
ਹੂੰ ਹੂੰ।
ਸਿੱਧੀਆਂ ਗਾਲਾਂ।
ਕਿਹੜਾ ਬਾਬਾ ਗੁਰੂ ਨਾਨਕ, ਕਿਹੜਾ ਦਸਵੇਂ ਪਾਤਸ਼ਾਹ?
ਯਾਰ ਯਾਰ ਕਿਹੜਾ ਇਹ ਪਤਾ ਨਹੀਂ ਕਿਵੇਂ ਯਾਰ ਸਿਖਾਉਂਦੇ ਆ ਲੋਕ ਇਹੋ ਜਿਹੇ। ਇਕੱਲੇ ਆਪਣੇ ਗੁਰੂ ਗ੍ਰੰਥ ਸਾਹਿਬ ਨਾਲ ਹੀ ਹੁੰਦੀ ਆ ਯਾਰ, ਕਿਸੇ ਆ ਹਿੰਦੂ ਧਰਮ ਨਾਲ ਨਹੀਂ ਹੋਈ, ਕਿਸੇ ਮੁਸਲਮਾਨ ਨਾਲ ਨਹੀਂ ਹੁੰਦੀ, ਨਾ ਹਾਂ ਕੁਰਾਨ ਨਾਲ ਹੁੰਦੀ ਆ, ਨਾ ਆਹ ਗੀਤਾ ਨਾਲ ਹੁੰਦੀ ਆ, ਇਹ ਆਪਣੇ ਸਿੱਖ ਧਰਮ ਦੇ ਨਾਲ ਹੀ ਯਾਰ ਛੇੜਾ ਛਾੜਾ ਕਰੀ ਜਾਂਦੇ ਆ।
ਨਾ, ਉਹ ਉਹ ਮੁੰਡਾ।
ਪਤਾ ਨਹੀਂ ਇਹ ਸਿੱਖ ਹੀ ਇਹਨਾਂ ਦੇ ਨਾਲੇ ਦੇਖ ਲਾ ਸਾਰਾ ਆਪਣਾ ਹਿੰਦੁਸਤਾਨ ਤੇ ਸਿੱਖਾਂ ਨੇ ਰੋਟੀ ਪੰਜਾਬ ਦੇ ਸਿਰ ਤੇ ਖਾਈ ਜਾਂਦਾ ਕੱਲਾ ਕੱਲਾ।
ਰੋਟੀ ਵੀ ਇਹਦੇ ਸਿਰ ਤੇ ਖਾਂਦਾ।
ਹਿੰਦੂਆਂ ਦੀਆਂ ਕਿੰਨੀਆਂ ਕੁੜੀਆਂ ਆਪਾਂ ਛੁਡਾ ਕੇ ਇਹਨਾਂ ਦੇ ਘਰੇ ਵਾੜ ਕੇ ਆਏ ਆ ਹੈਂ।
ਆਹੀ ਦਾ ਸਾਨ ਭੁੱਲ ਗਏ
ਤੇ ਹਾਂ ਬਿਆਸੀ ਤਰਾਸੀ ਪਚਾਸੀ ਪਰਸੈਂਟ ਆਪਣੀ ਸਿੱਖਾਂ ਦੀ ਕੁਰਬਾਨੀ ਆ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਦੀ।
ਹੈਂ, ਤੇ ਤਾਂ ਵੀ ਦੇਖ ਲੈ ਆਪਣੇ ਆਪਣੇ ਦਾ ਕੀ ਹਾਲ ਹੋਈ ਜਾਂਦਾ।
ਹਾਂ, ਇਹ ਉਹ ਸਿੱਧਾ ਹੀ ਬੋਲੀ ਜਾਂਦਾ ਉਹ।
ਉਹੀ ਤਾਂ ਗੱਲ ਆ ਯਾਰ, ਸਿੱਧਾ ਹੀ ਬੋਲੀ ਜਾਂਦਾ, ਸਿੱਖ ਧਰਮ ਦਾ ਨੁਕਸਾਨ ਕਰੀ ਜਾਂਦੇ ਆ, ਸਿੱਖ ਧਰਮ ਸਿੱਖ ਧਰਮ ਲਾਈ ਆ। ਵੀ ਭੜੂਆ ਤੂੰ ਮਾੜਾ ਮੋਟਾ ਤਾਂ ਸੋਚ ਕੁਛ।
ਉਹਦਾ ਯਾਰ ਸਿੱਧੀਆਂ ਗਾਲਾਂ ਕੱਢੀ ਜਾਂਦਾ ਬਸ, ਸਿੱਧੀਆਂ ਗਾਲਾਂ।
ਹੈਂ ਹੈ ਫਿਰ ਯਾਰ ਦੁਨੀਆ ਮਾਨੀ ਜੇ ਆਪਾਂ ਮਾਰਦੇ, ਆਹੀ ਤਾਂ ਆਪਣਾ ਬੰਦਾ ਜਿਹੜਾ ਟਾਵਰ ਤੇ ਬੈਠਾ ਹਜੇ ਵੀ ਉਹ ਬੈਠਾ, ਉਹ ਇਹੀ ਗੱਲਾਂ ਕਹਿੰਦਾ ਯਾਰ ਇਹ ਕੋਈ ਸਖਤ ਕਾਨੂੰਨ ਬਣਾਓ ਜਿਹੜਾ ਘੱਟੋ ਘੱਟ ਵੀਹ ਵੀਹ ਸਾਲ ਬੰਦਾ ਵੱਜੇ।
ਆਹੋ, ਉਹੀ ਤਾਂ ਗੱਲ ਆ ਯਾਰ।
ਹਾਂ,
ਹਾਂ, ਤੇ ਇਹ ਸਜ਼ਾ ਹੁੰਦੀ ਆ ਥੋੜੀ ਜੀ, ਥੋੜੀ ਸਜ਼ਾ।
ਤਾਂ ਹੀ ਤਾਂ ਮੂੰਹ ਪੈਂਦਾ ਇਹਨਾਂ ਦਾ।
ਮੇਰਾ ਵਾ, ਮੈਂ ਲਿਆ ਸੀ ਪਾਂਡਵਾਂ ਤੋਂ।
ਹਾਂ, ਆ ਜਾ ਭੋਲਿਆ ਸੁਣਾ ਤੂੰ ਵੀ ਇੱਕ ਅੱਧੀ ਯਾਰ।
ਇਹ ਮੇਰੇ ਵਾਲੀ ਚੱਕੀ
ਮੈਂ ਤੇਰਾ ਲਗਾਈ
ਉਹ ਭੋਲੇ ਆ ਜਾ ਉਰੇ
ਉਹ ਤੁਹਾਡੀ
ਆ ਵੇ,
ਸੁਣਾ। ਹੂੰ
ਕੀ ਪ੍ਰਧਾਨ।
ਇਹਨੇ ਆਹ ਗਲਤ ਬੋਲਿਆ ਤਾਂ
ਆ ਲਿਆ ਬਣਾ ਕੇ,
ਹੈਂ,
ਟੋਡਰ ਮੱਲ ਨੂੰ ਗਲਤ ਆਹ ਬੋਲਿਆ, ਔੜਾ ਕਪਲ ਸ਼ਰਮਾ ਜਿਹਾ।
ਉਹ ਮੈਂ ਤੁਹਾਨੂੰ ਪਤਾ ਕੀ ਚੱਕਰ ਆ?
ਤੇ ਲੋਹੇ
ਇੱਧਰ ਬਹਿ ਜਾ, ਇੱਧਰ ਬੈਠਾ।
ਹਾਂ, ਮੈਂ ਨਾ ਪਰਸੋਂ ਚੌਥੇ
ਹਾਂ,
ਉਹਦਾ ਉਹ ਉਹਦਾ ਉਹ ਪਿਆ ਉਹਦੇ ਪਿਆ
ਸਨ ਅਠਾਨਵੇਂ ਦਾ ਸਤਸੰਗ ਸੀ ਮਹਾਂਪੁਰਸ਼ਾਂ ਦਾ, ਉਹ ਉਧਰ ਜਾ ਵੜੋ।
ਉਹ ਯਾਰ ਇੱਧਰ ਲੈ ਜਾ ਮਿੰਟ ਕੁ, ਇੱਥੇ ਲੈ ਜਾ।
ਇੱਧਰ ਆ ਜਾ, ਉੱਧਰ ਜਾਓ।
ਤੇ ਸਨ
ਹੂੰ
ਕਿੰਨੇ ਕਿੰਨੇ ਗੱਲ ਗੱਲ ਕਰ ਸਕਦੇ।
ਅਠਾਨਵੇਂ ਦਾ ਜੀਤ ਸਿੰਘ ਹੋਣਾ ਸਤਸੰਗ ਸੀਗਾ ਤੇ ਮੈਂ ਸੁਣੀ ਜਾਵਾਂ। ਜਿਹੜੀ ਹੁਣ ਜ਼ੁਲਮ ਇੰਨਾ ਵਧਿਆ ਵਾ, ਇਹ ਆਪ- ਮਤਲਬ ਪਤਾ ਨਹੀਂ ਇਹੋ ਜਿਹਾ ਕੋਈ ਕਰਦੇ, ਉਹ ਕਹਿੰਦੇ ਵੀ ਖਨੀ ਅਸੀਂ ਆਪਦੀ ਮਰਜ਼ੀ ਨਾਲ ਉੱਠਦੇ ਆ, ਉਹਨਾਂ ਦੇ ਦਿਮਾਗ 'ਚ ਇਹ ਚੀਜ਼ ਹੈ ਨਹੀਂ ਗੀ।
ਹੂੰ ਅੱਛਾ,
ਹੂੰ ਹੂੰ
ਹਾਂ
ਤੇ ਉਹਨਾਂ ਨੇ ਨਾ ਸੁਣਾਈ ਗੱਲ, ਉਹ ਕਹਿੰਦੇ ਵੀ ਇੱਕ ਮਨਮੁਖ ਤੇ ਇੱਕ ਗੁਰਮੁਖ,
ਹੂੰ
ਹਾਂ,
ਉਹ ਤਮਾਸ਼ਾ ਦੇਖਣ ਚਲੇ ਗਏ ਤੇ ਉੱਥੇ ਕਠਪੁਤਲੀਆਂ ਨੱਚੀ ਜਾਂਦੀਆਂ।
ਅੱਛਾ,
ਹੂੰ
ਹਾਂ।
ਉਹ ਹੁਣ ਜਿਹੜਾ ਮਨਮੁਖ ਸੀ ਉਹ ਕਹਿੰਦਾ ਨਹੀਂ ਇਹ ਆਪ ਨੱਚਦੀਆਂ,
ਉਹ ਤੁਸੀਂ ਪਾਗਲ ਆ ਯਾਰ।
ਤੇ ਜਿਹੜਾ ਜਿਹੜਾ ਗੁਰਮੁਖ ਸੀ ਉਹ ਕਹਿੰਦਾ ਇਹ ਆਪ ਨਹੀਂ ਨੱਚਦੀਆਂ, ਇਹਨਾਂ ਨੂੰ ਕੋਈ
ਹੂੰ
ਆ ਲਿਆ ਵਾ ਵੱਢ ਕੇ
ਨਚਾਉਣ ਵਾਲਾ ਹੈਗਾ,
ਹਾਂ,
ਉੱਥੋਂ।
ਐਵੇਂ ਨਹੀਂ ਨੱਚਦੀਆਂ ਪਰ ਤੈਨੂੰ ਨਹੀਂ ਦੀਂਦਾ।
ਅੱਛਾ
ਉਹ ਉਹਦੇ ਨਾਲ ਨੱਚਦੀ ਜਾਵੇ, ਕਹਿੰਦਾ ਨਹੀਂ ਇਹ ਨਹੀਂ ਹੋ ਸਕਦਾ।
ਜੇ ਚਾਹੀਦੀ ਰੱਖ ਲੈ ਕੋਈ ਨੀ।
ਅੱਛਾ
ਤੇ ਉਹ ਆਇਆ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਭਾਈ ਜਿੱਦ ਪਏ।
ਹੂੰ
ਅੱਛਾ,
ਉਹ ਜਿੱਦ ਪਿਆ, ਉਹ ਕਹਿੰਦਾ ਵੀ ਮੈਂ ਤੈਨੂੰ ਨਚਾਉਂਦਾ ਦਿਖਾ ਸਕਦਾ।
ਹਾਂ,
ਉਹ ਕਹਿੰਦਾ ਚੱਲ ਦਿਖਾ। ਉਹ ਪਰਦੇ ਦੇ ਪਿੱਛੇ ਲੈ ਗਿਆ।
ਹੂੰ ਹੂੰ
ਅੱਛਾ,
ਉਹ ਗਾਹਾਂ ਤਾਰਾਂ ਫੜੀਆਂ ਤੇ ਉਹ ਜਿਹੜੀਆਂ ਲੱਕੜ ਦੀਆਂ ਕਠਪੁਤਲੀਆਂ ਹੁੰਦੀਆਂ ਉਹਨਾਂ ਨੂੰ ਨਚਾਈ ਜਾਵੇ।
ਹਾਂ ਹਾਂ
ਉਹ ਕਹਿੰਦਾ ਆ ਦੇਖ, ਜਿਵੇਂ ਕਹਿੰਦਾ ਇਹ ਨੀ ਨਾ ਤੈਨੂੰ ਦੱਸਿਆ, ਆਈਂ ਭਗਵਾਨ ਨਹੀਂ ਦੀਂਦਾ।
ਨਹੀਂ ਤਾਂ ਸਹੀ ਗੱਲ,
ਹਾਂ।
ਉਹ ਆਪਾਂ ਨੂੰ ਨਚਾਉਂਦਾ, ਆਪਾਂ ਨੱਚਦੇ ਹਾਂ, ਆਪਾਂ ਉਹਦੀਆਂ ਕਠਪੁਤਲੀਆਂ।
ਨੱਚਦੇ ਆ ਘੱਟ ਪੁੱਤ ਲਗਾ।
ਯਾਰ ਬਾਬਾ ਬਾਬਾ ਅਤਰ ਸਿੰਘ ਦੇ ਨਾਲ ਨਾ ਇੱਕ ਗੁਰਮੁਖ ਦੀ ਹਿਸਟਰੀ ਆ ਉਹਨਾਂ ਦੀ, ਬਾ ਬਾਬਾ ਇਹਦੇ ਅਤਰ ਸਿੰਘ ਦੇ ਇਤਿਹਾਸ ਦੇ ਵਿੱਚ।
ਠੀਕ ਆ। ਹਾਂ, ਹਾਂਜੀ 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 ਹਾਂਜੀ
ਇੱਕ ਗੁਰਸਿੱਖ, ਦੋ ਗੁਰਸਿੱਖ ਬਾਬਾ ਅਤਰ ਸਿੰਘ ਦੇ ਦਾਲੇ ਹੋ ਗਏ।
ਹਾਂਜੀ
ਕਹਿੰਦੇ ਮਹਾਰਾਜ ਤੁਸੀਂ ਕਹਿੰਦੇ ਪ੍ਰਮਾਤਮਾ ਹੈਗਾ, ਪ੍ਰਮਾਤਮਾ ਸਾਨੂੰ ਪ੍ਰਮਾਤਮਾ ਦਿਖਾਓ।
ਹਾਂ ਹਾਂ ਦਿਖਾਓ,
ਹੂੰ
ਉਹ ਕਹਿੰਦੇ ਭਾਈ ਸੋਥੋਂ ਦੇਖਿਆ ਨਹੀਂ ਜਾਣਾ, ਪ੍ਰਮਾਤਮਾ ਦਿਖਾ ਤਾਂ ਅਸੀਂ ਦੇਵਾਂਗੇ,
ਦਿਖਾ ਤਾਂ ਦੇਵਾਂਗੇ।
ਹੂੰ ਹੂੰ
ਹਾਂ,
ਪਰ ਸੋਥੋਂ ਸੋਥੋਂ ਦਰਸ਼ਨ ਹੋਣੇ ਨਹੀਂ।
ਚੱਲਿਆ ਨੀ ਜਾਣਾ, ਹੂੰ,
ਹਾਂਜੀ ਹਾਂਜੀ
ਕਹਿੰਦੇ ਕਿਵੇਂ ਨਾ ਹੋਣਗੇ, ਜੋ ਤੁਸੀਂ ਕਰੀ ਜਾਂਦੇ ਅਸੀਂ ਵੀ ਕਰਾਂਗੇ।
ਦਰਸ਼ਨ ਨਹੀਂ ਹੋਣੇ।
ਹਾਂ,
ਹੁਣ ਇੱਕ ਤਾਂ ਸਾਧੂ ਸੰਤ ਨੇ ਕਿੱਡੀ ਘੋਰ ਤਪੱਸਿਆ ਕਰਨੀ ਆ।
ਬਿਲਕੁਲ, ਹਾਂ,
ਹੁਣ ਆਪਾਂ ਕਹਿੰਦੇ ਵੀ ਜਿੰਨਾ ਇੱਕ ਗੁਰੂ ਦੇ ਵਿੱਚ ਇੰਨਾ ਤਪ ਆ ਜਿੰਨਾ ਹਜ਼ਾਰਾਂ ਸੂਰਜਾਂ 'ਚ ਹੈ,
ਹਾਂਜੀ, ਬਿਲਕੁਲ।
ਹੂੰ ਹੂੰ
ਕਹਿੰਦੇ ਆ ਨਾ ਆਪਾਂ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ ਵਾ ਤੇ ਗੁਰ ਬਿਨਾਂ ਘੋਰ ਅੰਧਾਰ, ਕਹਿੰਦੇ ਜੇ ਗੁਰੂ ਨਾ ਹੋਵੇ ਤਾਂ ਆਪਾਂ ਘੋਰ ਅੰਧਾਰ 'ਚ ਹੀ ਤੁਰੇ ਫਿਰ ਗਏ।
ਇੰਨਾ ਜ਼ਿਆਦਾ ਪ੍ਰਤਾਪ ਆ ਉਹਨਾਂ 'ਚ। ਹਾਂਜੀ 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 ਬਿਲਕੁਲ, ਹਾਂ
ਬਾਬਾ ਅਤਰ ਸਿੰਘ ਕਹਿੰਦੇ ਆ ਜਾਓ ਵੀ ਤੁਹਾਨੂੰ ਦਰਸ਼ਨ ਕਰ, ਨਹਾ ਨੂਹ ਕੇ ਕੇਸੀ ਇਸ਼ਨਾਨ ਕਰਕੇ ਆਇਓ।
ਹਾਂ, ਹਾਂਜੀ,
ਉਹ ਕੇਸੀ ਇਸ਼ਨਾਨ ਉਹਨਾਂ ਨੇ ਕਰ ਲਿਆ, ਕਰ ਕੋ ਕੇ ਤੇ ਐਨ ਆਪਦਾ ਟੈਟ ਬੈਟ ਹੋ ਕੇ ਤੇ ਲੀੜੇ ਬਾਸਤਰ ਵਧੀਆ ਨਵੇਂ ਪਾ ਕੇ ਆ ਗਏ।
ਹੂੰ, ਹਾਂਜੀ,
ਆ ਕੇ ਤੇ ਬਾਬਾ ਜੀ ਕਹਿੰਦੇ ਬਹਿ ਜਾਓ।
ਹਾਂ,
ਤੇ ਬਾਬਾ ਜੀ ਨੇ ਆਪ ਸਭ ਥੱਲੇ ਚਾਦਰ ਵਿਛਾ ਲਈ, ਚਾਦਰ ਤੇ ਬਾਬਾ ਅਤਰ ਸਿੰਘ ਜੀ ਬਹਿ ਗਏ ਆਰਾਮ ਨਾਲ ਚੌਕੜਾ ਮਾਰ ਕੇ।
ਹੂੰ, ਹਾਂਜੀ,
ਕਹਿੰਦੇ ਲੈ ਵੀ ਭਾਈ ਤੁਹਾਨੂੰ ਦਰਸ਼ਨ ਹੋਣਗੇ ਤੇ ਹੁਣ ਆਪਦੇ ਕਰ ਲਿਓ।
ਹੂੰ ਕਰ ਲੈ।
ਹੂੰ।
ਹਾਂ
ਕਹਿੰਦੇ ਜੀ ਠੀਕ ਆ। ਹੁਣ ਉਹ ਬੈਠੇ ਰਹੇ ਬਾਬਾ ਤੇਰੇ ਘੰਟਾ ਵੀ ਬੈਠ, ਦੋ ਵੀ ਬੈਠ, ਜਿਉਂ ਜਿਉਂ ਬਾਬਾ ਅਤਰ ਸਿੰਘ ਜੀ ਮਤਲਬ ਜ਼ਿਆਦਾ ਟਾਈਮ ਲੰਘੀ ਜਾਵੇ ਤਿਉਂ ਤਿਉਂ ਇੰਨਾ ਸੇਕ ਚੜੇ ਸੂਰਜਾਂ ਦਾ, ਇੰਨਾ ਸੇਕ ਚੜੇ ਹੱਦੋਂ ਵੱਧ।
ਹਾਂਜੀ ਹਾਂਜੀ
ਲਾਲੀ ਹੋ ਗਈ। ਹਾਂ।
ਹੱਦੋਂ ਵੱਧ। ਹਾਂ
ਹਾਂ, ਕਿਉਂਕਿ ਉਦੋਂ ਨਾ ਭਲਾ ਮੱਚ ਜੇ ਫਿਰ ਜਿਹੜਾ ਜਿਹੜਾ ਗੁਰੂ ਵਾਲਾ ਉਹਦਾ ਕਹਿੰਦਾ ਫਿਰ ਤੂੰ ਮਹਾਰਾਜ ਦੀ ਜੇ ਖਾਤਰ ਚਲੇ ਜਾਵਾਂਗੇ ਕੁਛ ਨਹੀਂ ਹੁੰਦਾ।
ਹਾਂ ਕੁਛ ਨਹੀਂ ਹੁੰਦਾ।
ਹੂੰ ਹੂੰ।
ਜਦੋਂ ਉਹਨਾਂ ਨੂੰ ਪਿਆ ਨਾ ਸੇਕ ਥੋੜ੍ਹਾ ਜਿਹਾ ਹੀ ਪਿਆ ਤੇ ਉੱਠ ਕੇ ਭੱਜ ਗਏ।
ਭੱਜ ਗਏ।
ਹੂੰ, ਕਹਿੰਦੇ ਆਹ ਵਾ।
ਨਹੀਂ ਨਹੀਂ ਉੱਠ ਕੇ ਭੱਜ ਗਏ,
ਹੂੰ
ਹਾਂ
ਬਾਬਾ ਨਹੀਂ ਬੋਲੇ ਹਲੇ।
ਹੂੰ ਹੂੰ।
ਹਾਂ
ਉਹ ਉਹ ਤਾਂ ਜਾ ਕੇ ਦੂਰ ਕੋਈ ਪਾਣੀ ਉੱਤੇ ਮਾਰੇ, ਕੋਈ ਕੁਛ ਕਰੇ, ਕੋਈ ਕੁਛ ਕਰੇ, ਕੋਈ ਕੁਛ ਕਰੇ।
ਹਾਂ ਕੁਛ ਕਰੇ। ਹਾਂ ਹਾਂ ਹਾਂ
ਤੇ ਭਾਈ ਜਦੋਂ ਬਾਬਾ ਫਿਰ ਬੈਠੇ ਰਹੇ ਤੇ ਉਹ ਦੂਰ ਬਹਿ ਗਏ ਤੇ ਬਾ ਬਾਬਾ ਜੀ ਉੱਠੇ ਤੋਂ ਉਹਦੀ ਸਮਾਧੀ ਚੋਂ ਘੱਟੋ ਘੱਟ ਘੰਟਾ ਡੇਢ ਘੰਟਾ ਹੌਲੀ ਹੌਲੀ ਠੰਡੇ ਹੋਏ ਉਹ, ਹੌਲੀ ਹੌਲੀ।
ਹਾਂ ਹਾਂ ਹਾਂ
ਯਾਰ ਕਿਸੇ ਨੂੰ ਜੇ ਕਿਸੇ ਨੂੰ ਆਪਾਂ ਤਾਨਾ ਮਾਰ ਦਈਏ, ਤਾਨਾ ਝੱਲਣਾ ਸੌਖਾ ਹੁੰਦਾ
ਸੌਖਾ,
ਉਹ ਬਹੁਤ ਔਖਾ
ਵੀ ਦਿਖਾ ਗੁਰੂ ਹੈਗਾ
ਹਾਂ, ਸਹੀ ਗੱਲ।
ਬਈ, ਬਹੁਤ।
ਤਾਂ।
ਹੂੰ
ਹਾਂ, ਗੁਰੂ ਦਾ।
ਉਹ ਵੀ ਉਹ ਵੀ ਗੁਰੂ ਦਾ।
ਜਦੋਂ ਉਹਨੇ ਫਿਰ ਦੁਬਾਰਾ ਤੇ ਠੰਡੇ ਹੋ ਕੇ ਦਾਤਰ ਸਾਹਿਬ ਬਾਬਾ ਕਹਿੰਦੇ ਕਹਿੰਦੇ ਜੀ, ਉਹ ਕਹਿੰਦੇ ਉਹ ਕੀ ਗੱਲ ਭੜਕੋ, ਹੁਣ ਤੁਸੀਂ ਤੁਹਾਨੂੰ ਦਰਸ਼ਨ ਕਰਾਉਣੇ, ਤੁਸੀਂ ਤਾਂ ਭੱਜ ਗਏ ਆ,
ਹਾਂ ਹਾਂ
ਹੂੰ, ਵੀ ਚੱਲਣ ਗਿਆ ਜੀ।
ਤੁਹਾਡੇ 'ਚ ਤਾਂ ਵੀ ਉਹੀ ਉਹੀ ਤੁਰਿਆ ਫਿਰਦਾ ਗੁਰੂ, ਉਹਦੀ ਖਾਤਰ ਖਬਰਾਂ ਕੀ ਕੁਛ ਕਰਨਾ ਪੈਂਦਾ।
ਹੂੰ
ਹੂੰ
ਬਿਲਕੁਲ।
ਅਸੀਂ ਕਿੰਨਾ ਧਿਆਉਂਦੇ ਹਾਂ ਰੋਜ਼, ਕਿੰਨੀ ਬਾਣੀ ਉਹਨਾਂ ਦੀ ਪੜ੍ਹਦੇ ਹਾਂ, ਕਿੰਨਾ ਦੀ ਆਪਦਾ ਆਪ ਸਾਰਾ ਲਾ ਲਾਣਾ ਲਕਸਰ ਸਾਡਾ ਸਾਰਾ ਛੱਡਿਆ ਏ ਟੂ ਜ਼ੈਡ।
ਹਾਂ ਬਿਲਕੁਲ।
ਹੂੰ
ਹਾਂ
ਸਾਨੂੰ ਤਾਂ ਤੂੰ ਵੀ ਉਹੋ ਜਿਹਾ, ਸਾਨੂੰ ਆਹ ਵੀ ਉਹੋ ਜਿਹਾ,
ਹੂੰ
ਬਿਲਕੁਲ।
ਸਾਨੂੰ ਉਹ ਵੀ ਉਹ ਗਰੀਬ ਵੀ ਉਹੋ ਜਿਹਾ, ਸਾਨੂੰ ਤਾਂ ਸਾਰੇ ਇੱਕ ਹੈ।
ਇੱਕ।
ਹੁਣ ਤੁਹਾਨੂੰ ਦਰਸ਼ਨ ਕਰਾਉਣੇ ਸੀ, ਹੁਣ ਤੁਸੀਂ ਦਰਸ਼ਨ ਕਰਨ ਤੋਂ ਪਹਿਲਾਂ ਪਹਿਲਾਂ ਭੱਜ ਗਏ ਆ।
ਹਾਂ ਭੱਜ ਗਏ, ਸੜਕ ਨਹੀਂ
ਹੂੰ
ਕਹਿੰਦੇ ਬਾਬਾ ਜੀ ਗੋਡੇ ਗੋਡੇ ਦਾ ਸੇਕ ਮਾਰਦਾ ਜੀ।
ਰੱਖ ਸਕੇ ਤੁਸੀਂ।
ਉਹ ਕਹਿੰਦੇ ਹੋਰ ਗੁਰੂ ਚੌਕੀ ਮਾਰਦਾ ਹੁੰਦਾ,
ਹਾਂ ਹਾਂ
ਹੂੰ ਹੂੰ।
ਮਾਰਨਾ ਤਾਂ ਸੇਕ ਹੀ ਆ।
ਮਾਣਾ ਸੇ ਕੀ ਆ ਮਿਲਣੀ ਆ।
ਤੁਹਾਨੂੰ ਜੋ ਸੇਕ ਚੋਂ ਠੰਡ ਮਿਲਣੀ ਆ, ਫਿਰ ਬਾਅਦ ਚੋਂ ਤੁਸੀਂ ਪਾ ਲਓਗੇ। ਜੇ ਤੁਸੀਂ ਹੋਰ ਘੰਟਾ ਬੈਠੇ ਰਹਿੰਦੇ ਤੇ ਤੁਹਾਨੂੰ ਦਰਸ਼ਨ ਹੋ ਜਾਣੇ ਸੀ।
ਹਾਂ ਹੋ ਜਾਣੇ ਸੀ।
ਕਿਹਨਾਂ ਦਾ ਤੁਹਾਨੂੰ ਉਹਨੇ ਕਰਨਾ ਸੀ ਕਰਨਾ।
ਉਹਨੇ ਉਹਦਾ ਤੇਜ਼ ਨਹੀਂ ਝੱਲ ਹੋਇਆ ਉਹਨਾਂ ਤੋਂ, ਝੱਲ ਨਹੀਂ ਹੋਇਆ।
ਉਹ ਗੱਲ ਆ ਵੀ ਤੇਜ ਸੋਤੋਂ ਗੁਰੂ ਦਾ ਤੇਜ ਝੱਲ ਨਹੀਂ ਹੋਇਆ, ਤੇ ਹਜੇ ਤਾਂ ਮੇਰੇ ਸੇਕ ਤੋਂ ਹੀ ਭੱਜ ਗਏ, ਤਾਂ ਗੁਰੂ ਨੇ ਤਾਂ ਆਪਦਾ ਸੇਕ ਦੇਣਾ ਸੀ।
ਦੇਣਾ ਸੀ।
ਕਹਿੰਦੇ ਮਹਾਰਾਜ ਸਾਥੋਂ ਨਹੀਂ ਪਰ ਇਹ ਜਿਹੇ ਦਰਸ਼ਨ ਕਰੀ ਜਾਣੇ।
ਅਰੇ ਬਸ ਫਿਰ ਇਹ ਹੀ ਆ।
ਉਹ ਕਹਿੰਦੇ ਫਿਰ ਆਪਾਂ ਕਹਿੰਦੇ ਨੇ ਕੋਈ ਪੁੱਠਾ ਲੜ ਕੇ ਕਰਦਾ, ਕੋਈ ਬਾਣੀ ਪੜ੍ਹ ਕੇ ਕਰਦਾ, ਕੋਈ ਕੰਮ ਕਰਕੇ ਕਰਦਾ, ਕੋਈ ਕਿਵੇਂ ਕਰਦਾ।
ਹਾਂ ਕੋਈ ਕਿਵੇਂ ਕੋਈ ਕਿਵੇਂ। ਹਾਂ
ਜੇ ਆਪਾਂ ਘੋਰ ਤਪੱਸਿਆ ਕਰਾਂਗੇ, ਫਿਰ ਆਪਾਂ ਕਮਾਈ ਕਰਾਂ, ਕਮਾਈ ਕਰਕੇ ਦਸਵਾਂ ਦਸੌਂਧ ਕੱਢਾਂਗੇ।
ਹਾਂ
ਜਦੋਂ ਆਪਾਂ ਕਮਾਈ ਕਰਾਂਗੇ ਕਿੰਨਾ ਆਪਣਾ ਅਲਰਜੀ ਲੱਗੂ ਸਰੀਰ ਦੀ।
ਹਾਂਜੀ ਹਾਂਜੀ ਬਿਲਕੁਲ, ਪੂਰਾ ਰਿਧੀਆਂ ਸਿੱਧੀਆਂ ਸਭ ਕੁਝ
ਹੁਣ ਤੁਸੀਂ ਸਾਰੀ ਦਿਹਾੜੀ ਆ
ਸਰੀਰ ਤੇ ਆਉਣ ਲੱਗ ਜਾਂਦੀਆਂ।
ਪ੍ਰਮਾਤਮਾ ਦਿੰਦਾ।
ਨਹੀਂ ਸਾਰੀ ਦਿਹਾੜੀ ਆ ਕੰਮ ਕਰਦੇ ਆ, ਸਾਰੀ ਦਿਹਾੜੀ ਕੰਮ ਕਰਕੇ ਫੇਰ ਹੀ ਰੋਟੀ ਖਾਣੀ ਆ, ਫੇਰ ਹੀ ਇਹਦੇ ਚੋਂ ਦਸਵਾਂ ਦਸੌਂਧ ਤੁਸੀਂ ਦੇਣਾ, ਨਾ ਬੱਚੇ ਪਾਲਦੇ ਆ ਆਪਦੇ।
ਹਾਂਜੀ ਹਾਂਜੀ ਹਾਂ ਫੇਰ ਫੇਰ ਦੇਣਾ। ਬਿਲਕੁਲ।
ਹੂੰ
ਇਹੀ ਹਾਲ ਉਹ ਮਹਾਰਾਜ ਕਹਿੰਦੇ ਜਿਹੜਾ ਬੰਦਾ ਕੰਮ ਕਰਦਾ, ਕੰਮ ਕਰਦਾ ਕਰਦਾ ਹੀ ਵਿੱਚ ਦੀ ਪਾ ਜਾਂਦਾ ਪਰਮੇਸ਼ਰ ਨੂੰ।
ਪਾ ਜਾਂਦਾ।
ਹੂੰ।
ਵਾਹਿਗੁਰੂ ਵਾਹਿਗੁਰੂ ਕਰੀ ਚੱਲ, ਸੱਚੇ ਪਾਤਸ਼ਾਹ ਦੀ ਨੇਕ ਕਮਾਈ ਕਰ, ਵਿੱਚੋਂ ਹੇਰਾ ਫੇਰੀ ਨਾ ਕਰ, ਕਿਸੇ ਦੀ
ਬਿਲਕੁਲ
ਕਿਹੜੀ ਸੀ ਉਹ ਬੁੜੀ ਉਹ ਹੈ ਬਈ?
ਨਿੰਦਿਆ ਚੁਗਲੀ ਨਾ ਕਰ। ਹੈਂ,
ਕਿਹੜੀ ਸੀ ਉਹ ਜਿਹੜੀ ਦੋ ਨੰਬਰ ਦਾ ਕੰਮ ਕਰਦੀ ਸੀ? ਉਹ ਤੋਤੇ ਤੋਤ ਨੇ ਤਾਰਤੀ, ਰਾਮ ਰਾਮ ਕਰਦੀ। ਵਿਸਵਾ ਸੀਗੀ।
ਆਹੋ ਤੋਤੇ ਨੇ ਉਹ ਦੂਜੀ ਸੀ ਯਾਰ ਆਪਣੀ ਬੇਸਵਾ, ਬੇਸਵਾ ਸੀ, ਉਹਦਾ ਨਾਂ ਵੀ ਖਣੀ ਕੀ ਆ ਯਾਰ ਬੇਸਵਾ ਦਾ।
ਵਿਸਵਾ, ਬੇਸਵਾ, ਹਾਂ। ਉਹ ਵੇਲਾ ਮਹਾਰਾਜ ਵਾਹਿਗੁਰੂ ਅਮਰੇ ਮੇਰੇ ਮੂੰਹ ਤੇ ਫਿਰਦਾ।
ਤੇ ਹਾਂ ਉਹਨਾਂ ਦੇ ਘਰੇ ਆ ਗਏ ਸੰਤ ਕਿਤੇ, ਸੰਤ
ਚੋਰ ਚੋਰ ਨਹੀਂ ਨਹੀਂ, ਚੋਰ ਕਰਕੇ ਲੈ ਗਏ ਚੋਰੀ, ਤੋਤਾ ਲੈ ਕੇ ਚੋਰੀ ਕਰਕੇ ਗਿਆ ਤੇ ਕਹਿੰਦਾ ਆਪਾਂ ਬਸ ਹੁਣ ਦੇ ਦਿੰਨੇ ਆ ਵੀ ਆਪਣੇ ਕੀ ਕੰਮ। ਉਹ ਰਾਮ ਰਾਮ ਕਰਨ ਲੱਗ ਗਈ, ਉਹ ਨਾਲ ਹੀ ਕਰੇਗੀ ਜਪ ਰਾਮ ਜਪ ਰਾਮ ਵਾਹਿਗੁਰੂ ਰਾਮ ਰਾਮ ਕਰੇਗੀ।
ਉਹ ਯਾਰ ਉਹਨੂੰ ਤੋਤਾ ਤੈਨੂੰ ਦੱਸਦਾ ਵੀ ਉਹਨਾਂ ਦੇ ਘਰੇ ਆ ਗਏ ਸਾਧੂ।
ਹੂੰ
ਉਹਨੇ ਕੀ ਕਰਿਆ ਨਾ, ਉਹਨੇ ਆਪ ਦਾ ਆਪ ਭੁੱਲ ਗਈ ਉਹ, ਉਹ ਕੰਮ ਤਾਂ ਭੁੱਲ ਹੀ ਗਈ ਵੀ ਮੈਂ ਬੇਸਵਾ ਹਾਂ।
ਹੂੰ ਹੂੰ
ਆ ਕੇ ਇੰਨੀ ਉਹਦੀ ਸੰਤਾਂ ਦੀ ਸੇਵਾ ਕਰੀ, ਇੰਨੀ ਸੇਵਾ ਕਰੀ, ਜਾਣੀ ਤਨੋਂ ਮਨੋਂ।
ਹੂੰ
ਸਿਆਣੇ ਕਹਿੰਦੇ ਤੇ ਤੂੰ ਤਨੋਂ ਮਨੋਂ ਕਿਸੇ ਦੀ ਸੇਵਾ ਕਰ ਯਾਰ, ਆਪੇ ਸਾਰਾ ਕੁਛ ਖੁਸ਼ ਹੈ।
ਹੂੰ
ਉਹ ਤਨੋਂ ਮਨੋਂ ਕਰੀ ਤੇ ਬਾਬਾ ਜੀ ਕਹਿੰਦੇ ਵੀ ਹੁਣ ਆਪਾਂ ਇਹਨਾਂ ਨੂੰ ਕੁਛ ਦੇ ਕੇ ਜਾਈਏ।
ਹੂੰ
ਤੇਰੇ ਮੇਰੇ ਵਰਗੇ ਕਹਿੰਦੇ ਜੀ ਇਹ ਤਾਂ ਬੇਸਵਾ।
ਹੂੰ।
ਉਹ ਕਹਿੰਦੇ ਆਪਣੇ ਲਈ ਤਾਂ ਇਹ ਸਪੁੱਤਰੀ ਆ ਆਪਣੀ, ਆਪਣੇ ਤਾਂ ਇਹਨੇ ਕੋਈ ਆਪਾਂ ਨੂੰ ਕਰਤੱਵ ਨਹੀਂ ਕਰਿਆ, ਕੁਛ ਨਹੀਂ ਕਰਿਆ।
ਹਾਂ, ਵੀ ਆਪਣੇ ਧੀਆਂ ਵਰਗੇ ਆ। ਹੂੰ ਹੂੰ ਹੂੰ
ਵੀ ਆਪਾਂ ਉਹਨਾਂ ਕੋਲ ਸੰਤਾਂ ਕਹਿੰਦੇ ਵੀ ਆ ਤੈਨੂੰ ਤੋਤਾ ਦਿੱਤਾ ਥੋੜ੍ਹਾ ਹੀ, ਉਹਦਾ ਤੋਤੇ ਦਾ ਇੱਕ ਉਹਨਾਂ ਨੇ ਨਾਮ ਰੱਖਿਆ ਵੀ ਤੋਤਾ ਬੋ ਕੀ ਬੋਲਦਾ ਰਾਮ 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 ਰਾਮ, ਵੀ ਤੂੰ ਹੁਣ ਇਹੀ ਕਰੀ ਜਾਣਾ।
ਹੂੰ। ਰਾਮ ਰਾਮ। ਹੂੰ ਹੂੰ
ਉਹ ਰਾਮ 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 ਰਾਮ, ਜਿੱਥੇ ਉਲਟੀਆਂ ਗੱਲਾਂ ਸੋਚਦੀ ਸੀ ਰਾਮ ਵਾਲੇ ਪਾਸੇ ਪੈ ਗਈ।
ਹੂੰ ਹੂੰ। ਸਿੱਧਾ ਕੰਮ ਹੋ ਗਿਆ।
ਬਸ ਸਿੱਧਾ ਕੰਮ ਹੋ ਗਿਆ, ਉੱਤੋਂ ਉਹਨੂੰ ਆਪੇ ਗੁਰੂ ਪਾ ਲਿਆ ਉਹਨੇ।
ਹੂੰ ਹੂੰ
ਕਹਿਣ ਦਾ ਬਾਅਦ ਤਰਨ ਲੱਗਿਆ ਤਾਂ ਮਿੰਟ ਚ ਕਿਤੇ ਵੀ ਆ ਯਾਰ, ਕਹੇ ਜਾ ਵੀ ਆ ਸਦਨੇ ਕਸਾਈ ਵਰਗੇ ਤਰ ਗਏ ਹੈਂ, ਜਿਨ੍ਹਾਂ ਨੇ ਬੱਕਰੇ ਵੱਢੇ ਤੇ ਫੇਰ ਵੀ ਆਹ ਮਤਲਬ ਬਤਾਲੂ ਵੱਢਣ ਲੱਗੇ।
ਹੂੰ। ਤਰ ਗਏ, ਸਹੀ ਗੱਲ ਆ। ਹੂੰ।
ਜਿਹੜਾ ਕਹਿੰਦਾ ਤੂੰ ਨਵਾਂ ਕੰਮ ਕਰਨ ਲੱਗਿਆ ਹੁਣ ਮੇਰੇ ਨਾਲ, ਕਹਿੰਦਾ ਦੇਖ ਲੈ ਤੇਰੇ ਨਾਲ ਵੀ ਇਹ ਕੰਮ ਕਰੂੰਗਾ ਗਾ।
ਹੂੰ, ਗਿਆਨ ਆ ਗਿਆ ਉਹਨੂੰ।
ਤੇ ਉਹਨੂੰ ਗਿਆਨ ਆ ਗਿਆ, ਉਹ ਕਹਿੰਦਾ ਨਾ ਫਿਰ ਜਾਏ ਆ ਤਾਂ ਯਾਰ ਅਦਲਾ ਬਦਲੀ ਫਿਰ ਆਪਾਂ ਇਹ ਕੰਮ ਹੀ ਨਹੀਂ ਕਰਦੇ।
ਹੂੰ ਹੂੰ।
ਕਹਿਣ ਦਾ ਭਾਵ ਹਾਂ ਰਿਛ ਟੱਪਦਾ ਸੀ ਹੁਣ ਮਹਾਰਾਜ ਨੇ, ਹਾਂ ਉਹ ਕਹਿੰਦਾ ਤੇਰਾ ਪਿਓ ਆ ਇਹ, ਤੇਰਾ ਪਿਓ ਹੀ ਆ ਇਹ।
ਆਹੋ, ਜਿਵੇਂ ਰਸ ਟੱਪਦਾ ਸੀਗਾ ਦਸਵੇਂ ਪਾਤਸ਼ਾਹ ਕਹਿੰਦਾ ਮਹਾਰਾਜ ਰਸ ਟੱਪੀ ਜਾਂਦਾ ਜੀ ਇਹ। ਉਹ ਕਹਿੰਦਾ ਤੇਰਾ ਦਾਦ ਤੇਰਾ ਪਿਓ ਹੀ ਆ। ਉਹਨੇ ਚੌਰ ਸਾਹਿਬ ਛੱਡਤੀ, ਉੱਥੇ ਹੀ ਰੱਖਤੀ।
ਹਾਂ
ਕਹਿੰਦਾ ਮਹਾਰਾਜ ਚੌ ਵੀ ਮੇਰਾ ਪਿਓ ਕਿਵੇਂ? ਉਹ ਕਹਿੰਦਾ ਭਾਈ ਕੋਈ ਖੇਤੀ ਕਰਦਾ ਸੀਗਾ, ਕੋਈ ਲਈ ਜਾਂਦਾ ਗੱਡਾ, ਉਹਨੇ ਐਂ ਕੀਤਾ, ਉਹਨੇ ਐਂ ਕੀਤਾ।
ਹਾਂ
ਕਹਿੰਦਾ ਬਹਿ ਜਾ, ਕਿਵੇਂ ਦੇਖ ਟੱਪੀ ਜਾਂਦਾ ਰਸ ਵਾਂਗੂ।
ਨਹੀਂ ਨਹੀਂ ਉਹ ਸੀਗਾ, ਤੈਨੂੰ ਇਹ ਵੀ ਹਿਸਟਰੀ ਸੁਣਾ ਦਿੰਦਾ।
ਹੂੰ
ਉਹ ਜਿਹੜਾ ਚੌਰ ਕਰਦਾ ਸੀ ਨਾ, ਸੀਰਤ ਸਿੰਘ ਸੀ ਉਹਦਾ ਨਾਂ, ਸੂਰਤ ਸਿੰਘ।
ਹੂੰ
ਉਹ ਬਹੁਤ ਮਹਾਰਾਜ ਦੀ ਸੇਵਾ ਕਰਦੇ, ਬਹੁਤ ਸੇਵਾ ਕਰਦਾ ਸੀ। ਉਹਨਾਂ ਜਦੋਂ ਦੇਗ ਵਰਤਦੀ ਹੁੰਦੀ ਸੀ, ਦੇਗ ਵੇਲੇ ਉਹ ਜਿਵੇਂ ਹੁਣ ਆਪਾਂ ਇੱਥੇ ਉਹ ਬਹਿ ਜਾ ਮਿਲ ਜਾ ਤੈਨੂੰ ਮਿਲ ਜੂ ਦੇਗ, ਐਡੀ ਛੇਤੀ ਤੇਰੇ ਮਗਰ ਪਿਆ ਕੋਈ।
ਹੂੰ
ਉਹ ਭਾਈ ਕੋਈ ਗੱਡਾ ਲਈ ਜਾਂਦਾ ਸੀ ਸਮਾਨ ਦਾ ਗਾਹਾਂ ਉਹਦੇ, ਉਹਨੇ ਜਾਣੀ ਜਾਣਾ ਸੀ।
ਹੂੰ ਹੂੰ
ਹੁਣ ਬਲਦੋ ਛੱਡੇ ਛੜਾਈ ਲੱਗੇ ਲਗਾਈ ਛੱਡਿਆ। ਕਹਿੰਦਾ ਚੱਲ ਕਹਿੰਦਾ ਭੱਜ ਕੇ ਦੇਗ ਲਿਆਈਏ ਵਰਤਦੀ ਆ।
ਹੂੰ ਹੂੰ
ਮੂੰਹ ਮਾਂ ਦਾ ਲਿਬੜਿਆ ਧੂੜ ਧਾੜ ਜੀ ਨਾ, ਤੇ ਭਾਈ ਉਹ ਆ ਗਿਆ ਤੇ ਉੱਧਰੋਂ ਉਹ ਦੇਗ ਵਰਤਾਈ ਜਾਵੇ।
ਹੂੰ
ਜਦੋਂ ਉਹ ਜਿਹੜਾ ਚੌਰ ਬਰਦਾਰ ਸੀ ਮਹਾਰਾਜ ਦਾ, ਦੇਗ ਵਰਤਾ ਕੇ ਉਹ ਦੇਵੇ ਨਾ ਉਹਨੂੰ, ਵੀ ਇਹਦਾ ਮੂੰਹ ਮਾਂ ਜਾਂ ਲਿਬੜਿਆ ਤੇ ਕਿਵੇਂ ਉਹ ਫੇਰ ਆਏ ਮੂਹਰੇ ਹੋ ਜੇ, ਉਹ ਫੇਰ ਆਏ ਮੂਹਰੇ ਹੋ ਜੇ।
ਹੂੰ ਹੂੰ।
ਕਹਿੰਦਾ ਕਿਉਂ ਰਿੱਛ ਵਾਂਗੂ ਟੱਪਦਾ ਫਿਰਦਾ, ਉਹ ਤੈਨੂੰ ਬਾਰੀ ਤੇਰੀ ਆਈ ਤੇ ਤੈਨੂੰ ਦੇਗ ਦੇ ਦੂੰ।
ਬੈਠਾ ਜਾਂਦਾ। ਹੂੰ।
ਉਹਨੇ ਕੀ ਕਰਿਆ, ਜਿਹੜੀ ਦੇਗ ਵਰਤਦੀ ਉਹ ਕਿਣਕਾ ਡਿੱਗਿਆ ਸੀ, ਉਹ ਚੱਕ ਕੇ ਮੂੰਹ 'ਚ ਪਾ ਲਿਆ।
ਮੈਂ ਤੈਨੂੰ ਰਸ ਬਣਾਵੇ।
ਕਹਿੰਦਾ ਰਿੱਛ ਤੈਨੂੰ ਤੂੰ ਹੀ ਬਣੇ ਰਿੱਛ, ਕਹਿ ਕੇ ਤੇ ਉਹ ਵਿਚਾਰਾ ਭੱਜ ਕੇ ਤੇ ਆਪਦਾ ਗੱਡਾ ਲੈ ਕੇ ਉੱਠ ਗਿਆ।
ਹੂੰ ਹੂੰ
ਗੱਡਾ ਲੈ ਕੇ ਉੱਠ ਗਿਆ ਤੇ ਫਿਰ ਉਹ ਇੱਕ ਦਿਨ ਰਿੱਛ ਤਮਾਸ਼ਾ ਕਰਦੇ ਕਰਦੇ ਇੱਕ ਦਸਵੇਂ ਪਾਤਸ਼ਾਹ ਦੇ ਦਰਬਾਰ 'ਚ ਆ ਗਏ।
ਹੂੰ
ਮਹਾਰਾਜ ਕਹਿੰਦੇ ਲਿਆਓ ਇਹਦਾ ਤਮਾਸ਼ਾ ਦੇਖੀਏ। ਹੁਣ ਸਿੱਖ ਸਾਰੇ ਬੈਠੇ, ਹੁਣ ਉਹ ਵੀ ਚੌਰ ਦਾ ਮੁੰਡਾ ਚੌਰ ਕਰੀ ਜਾਵੇ।
ਹੂੰ ਹੂੰ
ਜਦੋਂ ਚੌਰ ਗਿਆ ਤੇ ਰਿੱਛ ਨੇ ਕਰਿਆ ਤਮਾਸ਼ਾ ਜਾਂ ਤੇ ਮੁੰਡਾ ਬੜਾ ਹੱਸਿਆ।
ਹੂੰ
ਮਹਾਰਾਜ ਨੂੰ ਹੱਸਦੇ ਹੱਸਦੇ ਕਹਿੰਦੇ ਓਏ ਤੇਰਾ ਇਹ ਡੈਡੀ ਆ, ਤੇਰਾ ਪਿਤਾ ਇਹ।
ਹੂੰ। ਵੀ ਤੇਰਾ ਬਾਪੂ ਆ, ਹਾਂ।
ਤੇ ਜਦੋਂ ਉਹਨੂੰ ਪਿਤਾ ਕਿਹਾ ਤੇ ਭਾਈ ਤੂੰ ਜੇ ਸਿੱਖ ਲੱਗ ਗਏ ਝਾਕਣ ਆਪਾਂ ਲੱਗ ਹੀ ਜਾਣੇ ਤੋਂ ਕੋਈ ਸਾਧੂ ਸੰਤ ਆਪਾਂ ਨੂੰ ਕਹਿੰਦਾ ਤੇਰਾ ਫਲਾਨਾ ਓਏ।
ਹੂੰ। ਦੋ ਚਾਰ ਤੇ ਕਹਿ ਦਈਏ। ਹੂੰ ਹੂੰ
ਹਾਂ ਤੇ ਭਾਈ ਉਹ ਐ ਲਾਗੇ ਕਰਨ ਤੇ ਉਹ ਕਹਿੰਦਾ ਮਹਾਰਾਜ ਮੇਰਾ ਇਹ ਪਿਤਾ ਕਿਵੇਂ? ਕਹਿੰਦੇ ਭਾਈ ਤੇਰਾ ਪਿਤਾ ਇਹ ਰਿੱਛ ਆ ਜਿਹੜਾ।
ਹੂੰ ਹੂੰ
ਮਹਾਰਾਜ ਨੇ ਉਹ ਰਿੱਛ ਲੈ ਲਿਆ ਸੀ ਮੁੱਲ, ਮੁੱਲ ਲੈ ਕੇ ਉਹਦੇ ਫਿਰ ਹਾਂ ਉਹਦੇ ਮੂੰਹ 'ਚ ਦੇਗ ਪਾਈ, ਦੇਗ ਬਣਾ ਕੇ ਫਿਰ ਉਹਦਾ ਸਰੀਰ ਛੜਾਇਆ ਸੀ।
ਹੂੰ। ਮੁੱਲ ਲੈ ਲਿਆ ਸੀ, ਫਿਰ ਇਹ ਗੁਪਤੀ ਕੀਤੀ ਉਹਦੀ।
ਫਿਰ ਉਹ ਕਹਿੰਦਾ ਮਹਾਰਾਜ ਜੇ ਮੇਰਾ ਪਿਤਾ ਰਿੱਛ ਬਣਿਆ ਤੇ ਫਿਰ ਮੈਂ ਕੀ ਬਣੂ? ਉਹ ਕਹਿੰਦਾ ਭਾਈ ਤੇਰੇ ਪਿਤਾ 'ਚ ਗਲਤੀ ਸੀ।
ਹੂੰ
ਮਹਾਰਾਜ ਦੇ ਕਿੰਨੇ ਵੀ ਆਪਾਂ ਨੇੜੇ ਆ, ਬਹੁਤ ਕੁਛ ਆਪਾਂ ਕਰਦੇ ਹਾਂ ਮਹਾਰਾਜ ਦੀ ਖਾਤਰ।
ਹੂੰ। ਗਲਤੀ ਹੋਰ ਨਾ ਜਾਏ।
ਜਦੋਂ ਆਪਾਂ ਉਲਟ ਬੋਲ ਕੇ ਕਿਸੇ ਨੂੰ ਸੰਗਤ 'ਚ, ਜੇ ਉਹਨੇ ਤੈਨੂੰ ਮੂਹਰੋਂ ਕਹਿੰਦਾ ਵੀ ਤੂੰ ਆਹ ਕੁਛ ਤੂੰ ਹੀ ਬਣੇ, ਤੇ ਉਹ ਤੈਨੂੰ ਬਣਨਾ ਹੀ ਪੈਣਾ ਜਿੱਥੇ ਮਰਜ਼ੀ ਭੱਜ ਲੈ।
ਬਸ। ਹੂੰ। ਸੰਗਤ ਪੰਗਤ ਪਹਿਲਾਂ ਕਿਹਾ ਮਹਾਰਾਜ ਨੇ।
ਹਾਂ ਇਹ ਗੱਲਾਂ ਵੀ ਉਹ ਕਹਿਣ ਦਾ ਭਾਵ ਵੀ ਉਹ ਕਰਨੀਆਂ ਪਈਆਂ।
ਹੂੰ ਹੂੰ।
ਬਹੁਤ ਵੱਡੇ ਵੱਡੇ ਦਸਤਾਰ ਦਿੱਤੇ ਆ ਮਹਾਰਾਜ ਦੇ ਯਾਰ ਇਹ ਪੂਰੇ। ਹੁਣ ਭਿੱਲਣੀ ਸੀ ਯਾਰ, ਇੱਕ ਪਾਸੇ ਦੇ ਤੂੰ ਭਿੱਲਣੀ ਬੈਠੀ ਆ, ਇੱਕ ਪਾਸੇ ਲਛਮਣ ਬੈਠਾ, ਇੱਕ ਪਾਸੇ ਰਾਮਚੰਦਰ ਬੈਠਾ।
ਤੇ ਲਾਹਲ ਖਾਂਦਾ ਨਹੀਂ ਸੀਗਾ।
ਤੇ ਲਛਮਣ ਖਾਂਦਾ ਸੀ, ਉਹਨੂੰ ਮੂਨਸ਼ਾ ਆ ਗਈ ਤੇ ਉਹੀ ਫਿਰ ਉਹਦੀ ਸੰਜੀਵਨੀ ਬੂਟੀ ਬਣ ਕੇ ਉਹਨੂੰ ਖਾਣੀ ਪਈ।
ਹਾਂ, ਬਣ ਕੇ ਆ ਖਾਣੀ ਪਈ।
ਤੇ ਰਾਮਚੰਦਰ ਝੂਠੇ ਫੇਰ ਖਾਈ ਜਾਂਦਾ ਸੀ।
ਹੂੰ।
ਉਹ ਜਿਹੜਾ ਮਿੱਠਾ ਹੁੰਦਾ ਸੀ ਰਾਮ ਨੂੰ ਫੜਾਉਂਦੀ ਸੀ, ਜਿਹੜਾ ਕੋਈ ਕੌੜਾ ਉਹਨੂੰ ਸੱਟ ਦਿੰਦੀ ਸੀ। ਲਛਮਣ ਐ ਫੜੇ ਤੇ ਐ ਸੱਟ ਦੇਵੇ, ਐ ਫੜੇ ਤੇ ਸੱਟ ਦੇਵੇ। ਕਹਿਣ ਦਾ ਭਾਵ ਵੀ ਉਹ ਪ੍ਰੇਮ ਆ।
ਉਹ ਲੱਜਾ ਆਉਣ ਲੱਗ ਗਈ ਉਹਨੂੰ। ਹੂੰ।
ਹਾਂ, ਬਿਦਰ ਦੇ ਘਰੇ ਮਹਾਰਾਜ ਨੇ ਰੋਟੀਆਂ ਖਾਧੀਆਂ, ਕੇਲੇ ਸਣੇ ਫੋਲਕਾ ਹੀ ਖਾਈ ਜਾਂਦੇ ਸੀ ਕੇਲੇ।
ਹੂੰ। ਹੂੰ। ਉਹ ਵੇਲਾ ਜਿਹੜਾ ਕ੍ਰਿਸ਼ਨ ਦਾ ਸੀਗਾ, ਉਹ ਆੜੀ ਸੀ, ਕੀ ਨਾਂ ਸੀ, ਸੁਦਾਮਾ ਸੀ ਉਹਦਾ,
ਗੱਲ ਤਾਂ ਪ੍ਰੇਮ ਪਿਆਰ ਦੀ ਹੈ ਨਾ।
ਸਲਾਮਾ।
ਸੁਦਾਮਾ ਸੀਗਾ, ਕ੍ਰਿਸ਼ਨ ਦਾ ਆੜੀ ਸੀ। ਕਹਿੰਦਾ ਜਾ ਕੇ ਕਹਿ ਦੇ ਜਾ ਕੇ ਕ੍ਰਿਸ਼ਨ ਤੋਂ ਵੀ ਸੁਦਾਮਾ ਮਿਲਣ ਆਇਆ।
ਹਾਂ ਹਾਂ ਹਾਂ।
ਉਹਦਾ ਗਲਿਆ ਜਿਹਾ ਪੱਟਾ ਜਿਹਾ।
ਤੇ ਆਹ ਵੀ ਕੀ ਹਾਲ ਦਾ ਬੋਦਾ ਜਿਹਾ ਛੱਡਿਆ ਵੱਡਾ ਸਾਰਾ, ਤੇ ਹਾਂ ਧੋਤੀ ਬੰਨੀ ਆ।
ਇਹ ਕੌਣ ਹੈ? ਹੈਂ?
ਤੇ ਉਹ ਕਹਿੰਦੇ ਤੂੰ ਬਸ ਇੰਨਾ ਕਹਿ ਦੋ ਜਾ ਕੇ ਵੀ ਤੇਰਾ ਜਾ ਆੜੀ ਆਇਆ।
ਹਾਂ।
ਜਦੋਂ ਜਾ ਕੇ ਕ੍ਰਿਸ਼ਨ ਨੂੰ ਪਤਾ ਲੱਗਿਆ, ਹਾਂ ਜਦੋਂ ਛੱਡਿਆ ਸੜ ਦੇ ਭਾਈ, ਜਦੋਂ ਦੇਖਿਆ ਕਿਤੇ ਉਹ ਤਾਂ ਪੈਰੀਂ ਡੇ ਪਿਆ ਉਹਦੇ।
ਛੱਡਿਆ ਹੱਥਾਂ ਤੋਂ ਉਹ। ਹਾਂ।
ਕ੍ਰਿਸ਼ਨ ਕਹਿੰਦਾ ਆ ਯਾਰ ਤੂੰ, ਮੈਂ ਤਾਂ ਮੇਰਾ ਆੜੀਆਂ ਲੈ ਗਿਆ, ਸਿੰਘਾਸਣ ਤੇ ਬਹਾ ਲਿਆ ਬਰਾਬਰ।
ਹੂੰ।
ਲੋਕ ਝਾਕਣ ਮੂੰਹ ਵੱਲ ਵੀ ਯਾਰ ਐਡਾ ਬੰਦਾ ਸੀਗਾ ਤਕੜਾ ਤੇ ਹੈਂ
ਹੂੰ। ਇਹ ਗਰੀਬ ਇਹ ਦੱਸਿਆ ਬਾਅਦ ਚ ਵੀ ਕਹਿੰਦਾ।
ਤੇ ਹਾਂ ਜਾਣੀ ਇਹ ਯਾਰ ਜਿਹੜੇ ਪਿਛਲੇ ਦਸਤਾਨ ਦਿੱਤੇ ਆ ਨਾ ਬਾਈ, ਇਹ ਹੈ ਤਾਂ ਜੇ ਲੋਕ ਦੁਨੀਆ ਮੰਨੇ।
ਹੂੰ, ਮੰਨੇ ਦਾ।
ਮੰਨੇ।
ਹੁਣ ਕਿੰਨੀ ਪਾਪ ਕਰਦੀ ਦੁਨੀਆ ਫਿਰਦੀ, ਕਿੰਨੇ ਪਾਪ।
ਬਹੁਤ ਜ਼ਿਆਦਾ ਪਾਪ ਆ।
ਹੁਣ ਉਹ ਜਨਾਨੀ ਵਾਲੇ ਨੇ ਸੋਚਿਆ ਕਿਹੜਾ ਕਿਸੇ ਨੂੰ ਪਤਾ ਲੱਗਣਾ, ਇਹਨੂੰ ਮਾਰ ਦਿਓ, ਉਹ ਕੁੜੀ ਆਪਾਂ ਵਿਆਹ ਲਾਂਗੇ।
ਹਾਂ।
ਹੂੰ।
ਹਾਂ।
ਉਹ ਕੁੜੀ ਵੀ ਗਈ, ਆਪਦਾ ਘਰ ਵੀ ਗਿਆ, ਆਪਦੇ ਬੱਚੇ ਵੀ ਗਏ, ਸਾਰਾ ਕੁਝ
ਸਾਰਾ ਕੁਛ ਹੀ ਗਿਆ, ਘਰ ਖਰਾਬ ਕਰ ਲਿਆ।
ਸਾਰਾ ਕੁਛ ਉਹ ਉੱਜੜ ਗਿਆ ਘਰ।
ਗਿਆ, ਉੱਜੜ ਗਿਆ ਘਰ, ਪੱਟਿਆ ਗਿਆ ਕਿ ਨਹੀਂ?
ਹਾਂ।
ਤੇ ਜਿਹੜੀ ਆ ਸੋਨਾ ਭਾਲਦੇ ਫਿਰਦੇ ਸੀ ਵੀ ਸਾਨੂੰ ਮਿਲ ਜੇ ਕਿ ਅਠੱਤੀ ਚੋਲੇ, ਇਹਨਾਂ
ਹੂੰ।
ਹਾਂ।
ਤੋਂ ਕੁੱਟ ਕੱਟ ਕੇ ਤਕੜੇ ਘਰਾਂ ਦੇ ਮੁੰਡੇ ਸੀ ਵੀ ਇਹਨਾਂ ਤੋਂ ਹੀ ਮਨਾ ਲਾਂਗੇ, ਜਾਂ ਹੋ ਸਕਦਾ ਜਾਣ ਕੇ ਲੜਦੇ ਹੋਣ ਵੀ ਸਾਨੂੰ ਕੋਈ ਰੋਕੂਗਾ ਤੇ ਆਪਾਂ ਲਾਵਾਂਗੇ ਆ ਸਿਰ।
ਹਾਂ, ਵੀ ਮਨਾ ਲਾਂਗੇ। ਉਹ ਲੜਦੇ ਵੀ ਜਾਣ ਕੇ ਸੀ, ਜਾਣ ਕੇ ਲੜਦੇ ਹੋਣਗੇ। ਹੂੰ। ਹੂੰ।
ਹਾਂ, ਉਹ ਅੱਗੇ ਕਿਤੇ ਬਣੇ ਹੋਣਗੇ।
ਹਾਂ,
ਮੇਰਾ ਸੀ ਆ ਜੱਤ ਵੱਲ ਗੱਡੀ ਲੈ ਗਿਆ ਮੈਂ ਤੇ ਕਾਕਾ ਉਹਨਾਂ ਨੇ ਕਿਹਾ।
ਆਪਾਂ ਤਾਂ ਇਹ ਗੱਲ ਕਹਿੰਦੇ ਵੀ ਪੰਜਾਬ ਵਾਲੇ ਲੋਕੋ ਸਿਆਣੇ ਬਣ ਜਾਓ, ਇਹ ਆਪਣਾ ਪੰਜਾਬ ਇਹੋ ਜਿਹਾ ਨਹੀਂ ਸੀ ਹੈ।
ਨਹੀਂ ਨਹੀਂ, ਆਪਣਾ ਪੰਜਾਬ ਸੋਹਣੇ ਰਾਜਾ ਸੀ, ਸੋਹਣੇ ਜਿਹੜੇ
ਆਪਣਾ ਪੰਜਾਬ ਤਾਂ ਬਹੁਤ ਸੋਹਣਾ, ਇੱਕ ਦੂਜੇ ਦੀ ਮਦਦ ਕਰਨ ਵਾਲਾ। ਜੇ ਯਾਰ ਕੋਈ ਆਪਣੀ ਮਦਦ ਕਰਦਾ ਯਾਰ, ਸੌ ਵਾਰੀ ਉਹਦਾ ਸ਼ੁਕਰ ਕਰੋ, ਸੌ ਵਾਰਾਂ।
ਸੋਹਣੇ ਜਿਹੜੇ ਸੀ।
ਆਪਾਂ ਉਹਦਾ ਦੇਣ ਨਹੀਂ ਦੇ ਸਕਦੇ। ਜਿਹੜੇ ਬੰਦੇ ਨੇ ਆਪਾਂ ਨੂੰ ਲੜਦਿਆਂ ਨੂੰ ਛੁਡਾਇਆ, ਜਾਂ ਆਪਾਂ ਨੂੰ ਆਪਾਂ ਨੂੰ ਕੋਈ ਤੁਰੇ ਜਾਂਦੇ ਕੋਈ ਗੱਡੀ ਦਾ ਨੁਕਸਾਨ ਹੋ ਗਿਆ, ਆਪਾਂ ਨੂੰ ਫਾਸ਼ਤ ਦੇਤੀ, ਉਹਦਾ ਵੀ ਸੌ ਵਾਰ ਸ਼ੁਕਰਾਨਾ ਕਰੋ। ਇਹ ਆਪਣਾ ਪੰਜਾਬ ਤਾਂ ਇਹ ਸੀ, ਇਹ ਤਾਂ ਭੁੱਖੇ ਨੂੰ ਰੋਟੀ ਦੇਣ ਵਾਲਾ ਸੀ ਤੇ ਭੁੱਖੇ ਤੋਂ ਖੋਹਣ ਵਾਲਾ ਨਹੀਂ ਸੀ ਪੰਜਾਬ ਹੈ। ਅੱਜ ਵੀ ਆਪਣੇ ਬੰਦੇ ਇਹੋ ਜਿਹੇ, ਆਪਣੇ ਅੱਸੀ ਪਰਸੈਂਟ ਬੰਦੇ ਆਪਣੇ ਪੰਜਾਬ 'ਚ, ਅੱਸੀ ਪਰਸੈਂਟ ਬੰਦੇ ਆਪਣੇ ਹਜੇ ਵੀ ਹੈਗੇ ਆ
ਕਿਸੇ ਚੀਜ਼ ਦਾ ਫੀਮ ਵਾਸਤਾ ਹੁਣ ਵੀ ਹੈ ਨਹੀਂਗਾ, ਹਜੇ ਵੀ।
ਹੈਗੇ ਆ, ਹੈਗੇ ਆ।
ਜਿਹੜੇ ਬੰਦੇ ਸਹੀ ਚੱਲੀ ਜਾਂਦੇ ਆ ਪੰਜਾਬ ਨੂੰ।
ਸਹੀ ਗੱਲ ਹੈ।
ਜਿਹੜੇ ਆਪਣੇ ਬਜ਼ੁਰਗ ਸੀ ਪਹਿਲੀਆਂ ਦੇ ਵਿੱਚ ਯਾਰ, ਦੇਖ ਲਾ ਜੇ ਕਿਸੇ ਦੇ ਘਰੇ ਦਿਨ ਸੁੱਧ ਹੋਣਾ ਤੇ ਅੱਜ ਆ ਦੇਖ ਲਾ ਰੁੱਸੇ ਨੂੰ ਕੋਈ ਮਨਾਇਆ ਨੀਗਾ, ਆ ਕਿਵੇਂ ਕਰਕੇ ਘਰੇ ਆਪਾਂ ਵਿਆਹ ਦੇਖਿਆ
ਹਾਂ। ਹਾਂ।
ਹੂੰ।
ਤੇ ਆ ਫੌਜੀ ਨੂੰ ਸੱਦਿਆ ਨਹੀਂ, ਵੱਡਾ ਭਰਾ ਸੀ ਨਾਲੇ।
ਹੂੰ।
ਤੇ ਜੇ ਕਿਤੇ ਉਹ ਸਮਾਂ ਹੁੰਦਾ ਤੇ ਬਜ਼ੁਰਗ ਸੱਦਦੇ ਨਾ, ਉਹਨੇ ਕਹਿਣਾ ਨਾ ਓਏ ਚੱਲ ਆਪਣੇ ਜਾ ਫੌਜੀ ਕਾ ਲਾਣਾ ਯਾਰ, ਆਪਾਂ ਤੋਂ ਵੱਡੇ ਆ।
ਹਾਂ।
ਵਿਆਹ ਵੀ ਨਾਲ ਬ- ਵੀ ਤੁਹਾਡੇ ਨਾਲ ਜੁੜ ਜਾਣਗੇ।
ਹਾਂ, ਤੇ ਜੁੜਦੇ ਜੁੜਦੇ ਤੇ ਜੁੜ ਜਾਓਗੇ, ਟੁੱਟਦੇ ਟੁੱਟਦੇ ਟੁੱਟ ਜਾਓਗੇ।
ਹੂੰ। ਹੂੰ।
ਕੰਮ ਕਿਹਨੇ ਆਉਣਾ? ਕੰਮ ਆਪਣੇ ਗੁਆਂਢੀ ਨੇ ਆਉਣਾ, ਆਪਣੇ ਨਾਲ ਦੇ ਨੇ ਆਉਣਾ, ਦੂਜੇ ਬੰਦੇ ਤਾਂ ਚੱਲ ਕੇ ਆਉਣਾ।
ਆ ਰਹਿ ਚੱਲ।
ਕਦੇ ਗੁਆਂਢੀ ਨਾਲ ਵਿਗਾੜੋ ਨਾ ਜਮਾਂ ਹੀ, ਆਪਦੇ ਨੇੜ ਵਾਲੇ ਬੰਦੇ ਨਾਲ ਨਾ ਵਿਗਾੜੋ,
ਹੂੰ।
ਹਾਂ।
ਠੀਕ ਆ? ਮਾੜੇ ਦੀ ਆਪ ਤੋਂ ਮਾੜੇ ਦੀ ਮਦਦ ਕਰੋ।
ਕਰੋ।
ਸਹੀ ਗੱਲ।
ਹਾਂ, ਇਹ ਆ ਪੰਜਾਬ ਆਪਣਾ, ਭੁੱਖੇ ਨੂੰ ਰੋਟੀ ਦੇਣਾ। ਠ ਆਪਾਂ ਠਾ ਲੈਂਦੇ ਹਾਂ ਬੰਦੇ ਨੂੰ, ਡਿੱਗਦੇ ਡਿੱਗਦੇ ਨੂੰ ਠਾ ਲੈਂਦੇ ਹਾਂ
ਹੂੰ।
ਹਾਂ।
ਵੀ ਇਹ ਬੰਦਾ ਗਰੀਬ ਆ, ਚਲੋ ਕੋਈ ਨਹੀਂ, ਠਾਓ ਯਾਰ ਇਹਨੂੰ, ਬੜਾ ਹਾਂ ਕੋਈ ਆਸਰਾ ਦੇ ਦਿਓ, ਕੋਈ ਪੈਲੀ ਵਾਹ ਦਿਓ ਉਹਦੀ, ਕੋਈ ਕੁਛ ਕਰ ਲਓ, ਕੋਈ ਕੁਛ ਕਰੋ, ਚਲੋ ਬੰਦਾ ਉੱਠ ਖੜੂਗਾ।
ਹਾਂ। ਕਰੋ।
ਜੇ ਕੋਈ ਗਰੀਬ ਆ ਯਾਰ, ਉਹਦਾ ਕਿੱਲਾ ਦੋ ਕਿੱਲੇ ਪੈਲੀ ਦੇ ਵਾਹ ਕੇ ਬੀਜ ਦਿਓ ਯਾਰ, ਖਬਰਾਂ ਕਿੰਨੇ ਕੁ ਨੇ ਤੁਹਾਨੂੰ ਜ ਸਮੇਤ ਜੱਗਾਂ ਦਾ ਫਲ ਦੇ ਦੇਣਾ ਤੁਹਾਨੂੰ ਆਸੀਸਾਂ ਦੇ ਕੇ।
ਹਾਂ, ਸੀਸਾਂ ਦੇ ਜਾਣੀਆਂ ਨੇ ਯਾਰ। ਹਾਂ।
ਇਹ ਚੀਜ਼ਾਂ, ਇਸ ਜਿਹੜੀ ਸੀਸ ਆਪਾਂ ਇੱਕ ਇਹਨੂੰ ਨੋਰਮਲ ਬੰਦਾ ਮੰਨਦਾ ਹੁੰਦਾ ਵੀ ਖਨੀ ਇਹ ਨੋਰਮਲ ਹੀ ਆ, ਇਹ ਪਤਾ ਲੱਗਦਾ ਜਦੋਂ ਕਦੇ ਬਾਹ ਪੈਂਦਾ ਫਿਰ ਇਹਨਾਂ ਗੱਲਾਂ ਨਾਲ। ਹੁਣ ਆਹ ਪਰਿਵਾਰਾਂ ਦੇ ਪਰਿਵਾਰ ਯਾਰ ਗੱਡੀਆਂ ਦੇ ਵਿੱਚ ਤਬਾਹ ਹੋ ਗਏ, ਸਾਰਾ ਜੀਓ ਜੀ ਜਾਂਦਾ, ਗੱਡੀ ਐਕਸੀਡੈਂਟ ਹੋ ਗਈ ਤੇ ਆ ਬੱਸਾਂ ਮੂਧੀਆਂ ਹੋ ਗਈਆਂ, ਕੀ ਯਾਰ ਦੇਖ ਲੈ ਤੂੰ।
ਹੂੰ। ਆ ਵੇ ਤਾਂ ਬ- ਬੱਸਾਂ ਮੂੰਹ ਤੇ ਦੋ ਹੋ ਗਿਆ ਜਦੋਂ ਉਹ ਆਪਣੇ ਆਪਣੇ ਅਹ, ਫਰੀਦਕੋਟ ਯਾਰ।
ਹਾਂ, ਇਹ ਜਿਹੇ ਥਾਂ ਤੋਂ ਬਾਈ ਵਾਹਿਗੁਰੂ ਬਚਾਉਂਦਾ ਇਹ ਜਿਹੇ ਥਾਂ।
ਮੈਂ ਬਚਾਈ ਰੱਖੇ ਸੱਚੇ ਪਾਤਸ਼ਾਹ ਯਾਰ, ਉਹ ਦਾਨ ਕਰ ਦੋ ਕਿਸੇ ਨੂੰ ਹੈ ਧਰਮਾਂ ਨੇ।
ਸਾਡੀ ਯਾਰ ਗੱਡੀ 'ਚ ਮਨਜਿੰਦਰ ਨਾਲ ਸੀ ਮੇਰੀ, ਮੈਂ ਪਿਛਲੇ ਪਾਸੇ ਗੱਡੀ ਬੈਕ ਕਰਾਈ ਹੈ ਨਾ, ਹਵਾ ਭਰਾਉਣੀ ਸੀ ਸਾਡੇ ਵਾਲੀ ਆ ਵੱਡੀ ਗੱਡੀ 'ਚ, ਨਿੰਦਰ ਵਾਲੀ 'ਚ, ਤੇ ਮੈਂ ਉਹ ਐਂ ਮਗਲੇ ਪਾਸੇ ਖੜਾ ਤੇ ਐਂ ਗੱਡੀ ਖੜੀ ਆ, ਮੋਟਰਸਾਈਕਲ ਆਇਆ ਅੱਸੀ ਨੱਬੇ ਦੀ ਸਪੀਡ ਤੇ, ਇੰਨੀ ਜ਼ੋਰ ਨਾਲ ਗੱਡੀ 'ਚ ਮਾਰਿਆ ਪਿਛਲੇ ਪਾਸੇ ਮੋਟਰਸਾਈਕਲ, ਤੇ ਡ- ਮੋਟਰਸਾਈਕਲ ਦਾ ਟਾਇਰ ਹੋ ਗਿਆ ਐਂ ਐਂ, ਟਾਇਰ ਦਾ ਜੰਪ ਲੈ ਗਿਆ ਗੱਡੀ ਨੂੰ, ਗੱਡੀ ਵੀ ਬਚ ਗਈ ਤੇ ਉਹ ਬੰਦਾ ਵੀ ਬਚ ਗਿਆ, ਮੋਟਰਸਾਈਕਲ ਵੀ ਬਚ ਗਿਆ, ਗੱਡੀ ਵੀ ਬਚ ਗਈ।
ਹੂੰ। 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 ਹੂੰ।
ਤੇ ਉੱਠ ਕੇ ਇੱਕਦਮ ਸੀਖ ਪਾਰੋਂ ਖੜਾ ਹੋ ਗਿਆ।
ਓਏ ਬਚ ਗਏ।
ਹੂੰ।
ਜਦੋਂ ਸੀਖ ਪਰ ਖੜਾ ਤੇ ਮੈਂ ਕੁਦਰਤੀ ਸੋਟੀ ਨਾਲ ਮੇਰਾ ਟਾਂਗ ਜੀ ਲੱਗੀ, ਮੈਂ ਐਂ ਲੈ ਲਿਆ ਉਹ ਬੁੱਕਲ 'ਚ ਲੈ ਕੇ ਤੇ ਮੈਂ ਫੜ ਲਿਆ, ਕਢਿਆ ਲਿਆ, ਕਢਿਆ ਕੇ ਚੱਲ ਜੋ ਡਿੱਗਣ ਜੇ ਲੱਗਾ ਉਦੋਂ ਨੂੰ ਮਨਜਿੰਦਰ ਆ ਗਿਆ, ਮਨਜਿੰਦਰ ਨੇ ਫੜ ਲਿਆ, ਫੜ ਕੇ ਅਸੀਂ ਬਹਾ ਲਿਆ, ਬਹਾ ਬੂ ਕੇ ਪਾਣੀ ਪੂਣੀ ਪਿਆਇਆ, ਚਾਹ ਪਿਆਈ।
ਹੂੰ। ਹੂੰ।
ਚੱਲ ਉਹਦੇ ਮਾੜਾ ਜਿਹਾ ਮੈਲਾ ਐਨਕ ਜੀ ਵੱਜ ਗਈ ਸੀ ਇੱਥੇ ਐਨਕ ਹੀ, ਹਾਂ।
ਆ ਦੁੱਖ ਸੁੱਖ ਤਾਂ ਹਾਂ।
ਚੱਲ ਉਹਦਾ ਪੁੱਛਿਆ ਸੀ ਸਾਰਾ ਪੁੱਛ, ਅਸੀਂ ਕਿਹਾ ਪੁੱਤ ਯਾਰ ਤੂੰ ਇਹ ਕੀ ਕਰਿਆ ਯਾਰ, ਤੂੰ ਪਤੰਦਰਾ ਜੇ ਮੇਰੇ 'ਚ ਮਾਰਦਾ ਮੇਰਾ ਤਾਂ ਰਹਿਣ ਹੀ ਕੁਛ ਨਹੀਂ ਦੇਣਾ, ਤੂੰ ਇੰਨੇ ਜ਼ੋਰ ਨਾਲ ਵੱਜਿਆ ਯਾਰ ਆ ਕੇ, ਪਤੰਦਰਾ ਇੰਨੀ ਸਪੀਡ ਨਾਲ ਤੂੰ ਆਉਂਦਾ ਲੁਧਿਆਣੇ ਵਾਲੀ ਸੜਕ ਵੱਡੀ ਰੋਡ ਤੇ, ਤੇ ਤੂੰ ਗੱਡੀ ਤੈਨੂੰ ਖੜੀ ਦਿਸੀ ਨਹੀਂ?
ਹਾਂ। ਹੂੰ। ਹੂੰ। ਹੂੰ।
ਕਹਿੰਦਾ ਅੰਕਲ ਮੈਨੂੰ ਤਾਂ ਪਤਾ ਹੀ ਨਹੀਂ ਕੀ ਹੋ ਗਿਆ।
ਵਾਹਿਗੁਰੂ ਐਸੇ।
ਕਹਿੰਦਾ ਮੈਨੂੰ ਨਹੀਂ ਪਤਾ, ਕਹਿੰਦਾ ਵੀ ਗੱਡੀ ਖੜੀ ਆ ਕੀ ਆ, ਮੈਂ ਕਿੱਧਰੋਂ ਆਇਆ ਕਿਵੇਂ ਆ, ਮੈਨੂੰ ਹਜੇ ਤਾਈਂ ਵੀ ਨਹੀਂ ਪਤਾ। ਕਹਿੰਦਾ ਪਤਾ ਨਹੀਂ ਦਿਮਾਗ ਨੂੰ ਭੈਣਾ ਕੀ ਹੋ ਗਿਆ।
ਹੂੰ।
ਚੱਲ ਮੈਂ ਕਿਹਾ ਪੁੱਤਰਾ ਬਚ ਗਿਆ ਤੂੰ ਵੀ ਬਚ, ਅਸੀਂ ਵੀ ਗਏ, ਤੇਰਾ ਨੁਕਸਾਨ ਵੱਧ ਹੋ ਜਾਂਦਾ, ਸਾ- ਸਾਡੀ ਗੱਡੀ ਨਹੀਂ ਸੀ ਤੁਰਨ ਦੇਣੀ ਕਿਸੇ ਨੇ, ਸਭ ਨੇ ਕਹਿਣਾ ਇਹਦੀ ਗੱਡੀ 'ਚ ਵੱਜਿਆ।
ਹੂੰ। ਹੂੰ।
ਮੈਂ ਕਿਹਾ ਖੜੀ ਗੱਡੀ ਆ ਯਾਰ, ਖੜੀ 'ਚ ਤੂੰ ਮਾਰਦਾ ਆ ਕੇ।
ਹੂੰ।
ਪਤੰਦਰਾ ਕਹਿੰਦਾ ਯਾਰ ਮੈਨੂੰ ਤਾਂ ਪਤਾ ਨਹੀਂ ਬਾਈ ਕੀ ਹੋ ਗਿਆ। ਚੱਲ ਚਾਹ ਪਿਆਈ, ਮੋਟਰਸਾਈਕਲ ਤੇ ਬਾ- ਮਗਰ ਬੈਗ ਜਾ ਪਾਇਆ ਸੀ, ਫੇਰ ਚੜ੍ਹਾਤਾ, ਭੱਜ ਗਿਆ ਲੈ ਕੇ।
ਚੱਲ
ਦੱਸ ਤੂੰ ਇੰਨੇ ਜ਼ੋਰ ਨਾਲ ਵੱਜਿਆ। ਕਹਿਣ ਦਾ ਭਾਵ ਯਾਰ ਟੈਨਸ਼ਨਾਂ 'ਚ ਹੀ ਦੁਨੀਆ ਤੁਰੀ ਫਿਰਦੀ ਆ ਯਾਰ।
ਇਹ ਵੀ ਕੀ ਪੁੰਨ ਕੀਤਾ ਸਾਡਾ ਮੂਹਰੇ ਆ ਗਿਆ।
ਹਾਂ ਚੱਲ ਸਾਡਾ ਪੁੰਨ ਕੀਤਾ ਉਹ, ਮੈਂ ਤਾਂ ਲੈ ਕੇ ਨਹੀਂ ਸੀ ਜਾਂਦਾ ਪਹਿਲਾਂ, ਮੈਂ ਤਾਂ ਰਾਤ ਸਾਰੇ ਰਾਤ ਵਾਹਿਗੁਰੂ ਵਾਹਿਗੁਰੂ, ਮੈਂ ਹੁਣ ਉਹ ਚਲਾਈ ਨਹੀਂ ਕਿਤੇ ਨਾ ਗੱਡੀ ਵੱਡੀ ਆਪਾਂ ਤੋਂ ਚੱਲਦੀ ਐ।
ਹਾਂ। ਹੂੰ, ਲੈ ਲੋੜ ਹੀ ਨਹੀਂ।
ਪਹਿਲਾਂ ਹਲੇ ਮੈਂ ਚਲਾ ਚਲੋ, ਹੁਣ ਤਾਂ ਡਰ ਹੀ ਲੱਗਦਾ ਭਰਾਵਾ।
ਕੇਰਾ ਮੈਂ ਤਾਰੀ ਨਾਲ ਬਹਿ ਗਿਆ ਗੱਡੀ ਜੀ ਤੇ ਉਹ ਲੈ ਗਏ ਨੇ, ਤਾਰੀ ਲੈ ਕੇ ਆਏ ਨਾਲ ਕੈਂਟਰ ਲੈ ਗਿਆ ਭਾਈ ਮੋਗੇ ਕੰਮ ਕਰਾਉਣ ਲੱਗੇ ਤੇ ਇਹਨੇ ਪਤਾ ਨਹੀਂ ਕੀ ਖਾ ਲਿਆ ਮੋਗੋ ਭਰਾਵਾ ਇਹਨੇ ਇਹਦਾ ਨਾ- ਕਿ- ਇਹਨੇ ਤਾਰੀ ਨੇ ਨਾ ਤਾਂ ਕੋਈ ਕੁੱਤਾ ਵੇਖੇ ਹੈ, ਨਾ ਕੋਈ ਸਾਈਕਲ ਵਾਲਾ ਵੇਖੇ, ਨਾ ਕੋਈ ਰੇੜੇ ਵਾਲਾ ਵੇਖੇ।
ਹਾਂ ਹਾਂ ਕੈਂਟਰ। ਹੂੰ।
ਮੈਂ ਕਿਹਾ ਤਾਰੀ ਇੱਥੇ ਤਾਰ ਦੇ, ਮੈਂ ਤਾਂ ਬੁੱਟਰ ਵਾਲਾ ਮਿਹਨਤ ਵਾਲੀ ਗੱਲ ਆ। ਕਹਿੰਦਾ ਮੈਂ ਮਰ ਜਾੜ ਲਵਾਂ, ਮਰ ਲੱਗਾ ਜਿਵੇਂ ਕਰਦਾ ਹੁੰਦਾ। ਮੈਂ ਤੂੰ ਨਾ ਤਾਂ ਕੋਈ ਕੁੱਤਾ ਬਣਾ, ਨਾ ਕੋਈ ਭੈਣਾ ਬੰਦਾ ਬਣਾ, ਤੂੰ ਤਾਂ ਮਾਰ ਦੇਣਾ ਮੈਨੂੰ ਨਾਲ ਮਰਾਵੇਂਗਾ। ਸਾਈਕਲ ਹੋਗਾ ਤੇਰੀ ਗਲਤੀ ਆ।
ਕੀਤਾ।
ਆਹ, ਹੈ ਨਹੀਂ ਇੰਨਾ ਹੈ ਨਹੀਂ ਸੀ ਸਹੁਰੇ ਦੇ ਨੂੰ
ਉਹ ਕਹਿੰਦਾ ਲੱਫੜ ਮਾਰੂ ਭੈਣ ਦਾ ਹੈ ਨੀ ਜਿੰਨੇ ਵਾਲਾ ਯਾਰ।
ਅਸੀਂ ਨਾ ਅਸੀਂ
ਅਕਲ ਅਕਲ ਆਈ।
ਜਾ ਮੈਂ ਕਿਹਾ ਭਰਾਵਾ ਆਹੋ ਲੈ ਕੇ ਜਾ।
ਅਹ ਚੰਦ ਦਾ ਸਾਲਾ ਮਰ ਗਿਆ, ਉੱਥੇ ਲੈ ਗਏ ਹੈਂ, ਤੇ ਟਾਇਰ ਜੰਮਾ ਤਾਰੇ ਤੇ ਕਿਤੇ ਟਾਇਰ ਧੋਖਾ ਦੇਣਗੇ।
ਸਾਰੀ ਦਿਹਾੜੀ ਟਾਇਰ ਹੀ ਪਾਉਂਦਾ ਤੁਰਿਆ ਫਿਰਦਾ।
ਹਾਂ, ਤੇ ਕਹਿੰਦਾ
ਜੀਤ ਨੇ ਕਿਹਾ, ਕਹਿੰਦਾ ਰਹਿ ਤੇ ਪੰਗਾ ਲੈਣ ਨੂੰ, ਇਹ ਗੱਡੀ ਗੁੱਡੀ ਲੈਣ ਨੂੰ ਤੂੰ।
ਹਾਂ,
ਅਸੀਂ ਆਖਿਆ, ਮੈਂ
ਜੇ ਕਹਿੰਦਾ ਵੀ ਮੈਂ
ਹਾਂ
ਕਿਹਾ ਤੂੰ ਇਹੋ ਜਿਹੇ ਕੰਮਾਂ ਹੈ ਨਹੀਂ।
ਤੂੰ ਕੀ ਕਰਨੀ ਉਹ ਆਪਸ ਵਿੱਚ ਮਕਾਣਾ ਹੀ ਨਹੀਂ ਮੁੱਕਣ ਗਿਆ ਭੈਣ ਮੈਂ ਕਹਿੰਦਾ।
ਆਹੋ ਮੇਰਾ ਸਾਲ।
ਭੈਣ ਦਾ ਸਾਲਾ ਕਹਿੰਦਾ ਆਪਾਂ ਤਾਂ ਮਕਾਨਾਂ ਹੀ ਨਹੀਂ ਮੁੱਕਣੀਆਂ।
ਹਾਂ,
ਹਾਂ ਵੀ ਹੋਰ ਤੈਨੂੰ ਬਰਾਤ ਆ ਕਿ ਨਾ, ਉਹ ਬਰਾਤ ਵਾਲਾ ਸੀਗਾ ਵੀ ਬਰਾਤ ਸਹੁਰੇ ਦਾ ਇੱਥੇ ਰੋਕ ਕੇ ਖੜ ਜੇਗਾ।
ਜਾਲ ਕੋਲ ਗੱਡੀਆਂ ਆਉਂਦੀਆਂ ਕਿਹੜਾ ਕਿਹੜਾ ਝੌਰ ਲੈ ਗਏ।
ਅਸੀਂ ਬੱਸਾਂ ਤੇ ਗਏ, ਉਹ ਟਾਇਰ ਹੀ ਪੈਂਦੇ ਨੇ।
ਨਹੀਂ ਨਹੀਂ
ਉਦੋਂ ਟਾਇਰ ਇੱਥੇ ਲਵਾਇਆ, ਗਾਂਹ ਫੇਰ ਹੋ ਗਿਆ।
ਨਹੀਂ ਨਹੀਂ ਝੌਰ ਲੈ ਨਾਰੂ ਝੌਰਾਂ ਲੈ ਗਏ।
ਮਾੜਾ ਟਾਇਰ ਸੀ ਯਾਰ ਕੀ ਗਾ ਬਾਈ, ਉਹਨਾਂ ਨੇ ਵੀ ਟਾਇਰ ਟੂਰ ਬਦਲਤੇ ਗਾਹਾਂ ਵਾਲਿਆਂ ਨੇ। ਗੱਡੀ ਦਾ ਤਾਂ ਐ ਹੁੰਦਾ, ਜਦੋਂ ਗੱਡੀ ਦਾ ਸੌਦਾ ਹੋ ਗਿਆ, ਅਗਲੇ ਨੂੰ ਕਹਾ
ਹਾਂ
ਉਹਦੇ ਲਿਓ।
ਫੜਾ ਦੇ ਇਧਰ, ਫੜਾ ਦੇ ਉਰੇ ਬਸ।
ਆ ਉਹ ਫੜਾ ਦੇਵੇ।
ਹਾਂ, ਅਸੀਂ ਐ ਨਹੀਂ ਤੇਰੇ ਨਾਲ ਕਰਨਾ ਸੌਦਾ ਬਾ।
ਹਾਂ,
ਇਹਨੇ ਤਾਂ ਬਸ ਉਹੀ ਦਵਾ ਦਾ ਲੈ ਹੀ ਚੱਕ ਮੇਰੇ ਭਾਈ ਦੇਖਦਾ ਸੀਗਾ।
ਆ ਕੇ ਮਕਾਨਾਂ ਨੂੰ ਜੀਕਦਾ ਸੀ।
ਭੈਣਾ ਹੁਣ ਧੋਣ ਲੱਗ ਜਾ ਕਰੇ ਰੋਜ਼ ਹੀ ਲਾ ਜਾ ਤੂੰ ਭੈਣਾ ਟੈਟ ਬੈਟ ਹੋ ਕੇ
ਨਹੀਂ ਨਹੀਂ
ਉਹ ਮੇਰੇ ਅੰਦਰ ਅੰਦਰ ਬਾਹਰ ਸੀ।
ਧੋਣਾ।
ਉਹ ਮੈਂ ਕਿਹਾ ਤੂੰ ਇੱਥੇ ਕਾਹਤੋਂ ਲਾਤੀ,
ਹਾਂ
ਹੂੰ।
ਕੱਢ ਇਹਨੂੰ ਬਾਹਰ।
ਹਾਂ
ਕਹਿੰਦਾ ਕੋਈ ਨੀ ਚਾਚਾ, ਮੈਂ ਧੋਣੀ। ਉਹ ਮੈਂ ਨਾ ਇੱਥੇ ਹੀ ਤੂੰ ਧੋਣੀ ਤੇ ਬਾਹਰ ਧੋ ਲਾ, ਮੈਂ ਨਹੀਂ ਗੱਡੀ ਤੇ ਖੜਨ ਦੇਣੀ।
ਆਹ ਪੱਕੇ ਪੱਕੇ ਥਾਂ ਧੋਲਾ ਯਾਰ ਜੇ ਧੋਣੀ ਆ ਤਾਂ।
ਹੈਂ, ਫਿਰ ਮੈਂ ਕਢਾਈ।
ਹੂੰ।
ਝੌਰਾਂ ਲੈ ਗਏ ਭਾਈ ਨੂੰ ਬਾਬੇ ਦੇ ਕਿਹੜੇ ਮਲੇਰਕੋਟਲੇ ਕਿੱਥੇ ਲੈ ਗਏ,
ਆਹੋ, ਵੀ ਲਗਾਏ ਸੀਗੇ।
ਲੈ ਗਏ ਤੇ ਭਾਈ। ਉਹ।